ਆ ਗਈ ਪੁੱਤ?
ਹਾਂ ਬੇ-
ਦੁੱਧ ਗਰਮ ਕਰੇ?
ਹਾਂ, ਦੁੱਧ ਤਾਂ ਗਰਮ ਕਰਤਾ ਮੈਂ।
ਹਾਂ, ਧਿਆਨ ਨਾਲ ਰੱਖਿਆ ਨੀ ਪੁੱਤ ਬਾਲਾ ਜਦੋਂ ਆ ਗਈ।
ਨਾ ਨਾ, ਮੈਂ ਸਾਂਭਤਾ, ਠੰਡ ਜੀ ਬਾਹਲੀ ਹੋਈ ਪਈ।
ਹਾਂ, ਠੰਡ ਬਾਹਲੀ ਹੋਈ ਪਈ ਆ, ਕੀ ਕਰੀਏ, ਨਾ ਕੋਈ ਕੰਮ ਕਰਨ ਨੂੰ ਚਿੱਤ ਕਰਦਾ।
ਮੈਂ ਤਾਂ ਕੱਪੜੇ ਜਿਹੇ ਸੀਗੇ, ਮੈਂ ਕਿਹਾ ਚੱਲ ਮੈਂ ਧੋ ਦੂੰਗੀ, ਤੂੰ ਕਾਹਨੂੰ ਠੰਡ 'ਚ ਠੰਡ 'ਚ ਲਵਾਈ ਬੈਠੀ ਆ ਪਹਿਲਾਂ।
ਗੀਜ਼ਰ ਛੱਡਿਆ ਵੀ ਪਾਣੀ ਹੋ ਜਾਂਦਾ, ਗਰਮ ਪਾਣੀ ਨਾਲ ਧੋ ਲੈਂਦੀ ਕੱਪੜੇ।
ਛੱਡਿਆ ਹੋਇਆ ਗੀਜ਼ਰ ਤਾਂ, ਕੋਈ ਨਹੀਂ।
ਹਾਂ।
ਮਾਂ, ਮੈਂ ਤੈਨੂੰ ਐਂ ਕਹਿੰਦੀ ਸੀਗੀ ਵੀ ਆਪਣੇ ਜਵਾਕ ਦੇ ਰਿਸ਼ਤੇ ਦਾ ਕੀ ਬਣੂਗਾ?
ਉਹੀ ਤਾਂ ਬੈਠੀ ਮੈਂ ਸੋਚੀ ਜਾਨੀ ਹੈਗੀ, ਮੈਂ ਕਿਹਾ ਉਹਨੇ ਤਾਂ ਉਹੀ ਗੱਲ ਨਾ ਫੋਨ ਲਾਏਗਾ ਨਾ ਕੋਈ ਕਿਸੇ ਨੂੰ ਬੰਦਾ ਘੱਲਿਆ ਗਾ ਵੀ ਭਾਈ ਕੋਈ ਸਮਝੌਤਾ ਕਰਾਓ ਸਾਡਾ। ਉਹ ਤਾਂ ਹੁਣ ਜੰਮੀ ਹੱਥਾਂ ਤੇ ਹੱਥ ਧਰ ਕੇ ਬਹਿ ਗਿਆ।
ਉਹੀ ਤਾਂ ਗੱਲ ਹੈ ਵੀ ਜੇ ਮੈਂ ਇੱਥੇ ਬੈਠੀ ਰਹੀ ਤੇ ਮੇਰੇ ਭਰਾ ਨੂੰ ਰਿਸ਼ਤਾ ਕੌਣ ਕਰੂਗਾ? ਰਿਸ਼ਤੇ ਤਾਂ ਮੈਂ ਮੰਨਦੀ ਆ ਵੀ ਉਹਨੂੰ ਬਥੇਰੇ ਆਉਂਦੇ ਆ, ਪਰ ਜਦੋਂ ਮੇਰਾ ਬੈਠੀ ਦਾ ਪਤਾ ਲੱਗ ਗਿਆ ਨਾ, ਅਗਲਾ ਕੋਈ ਰਿਸ਼ਤੇ ਨੂੰ ਹਾਂ ਨਹੀਂ ਕਰਦਾ ਗਾ। ਅਗਲਾ ਕਹੂਗਾ ਕੀ ਪਤਾ ਇਹਨਾਂ ਦਾ ਪਰਿਵਾਰ ਕਿਹੋ ਜਿਹਾ, ਜਦੋਂ ਇਹਨਾਂ ਦੀ ਕੁੜੀ ਹੀ ਨਹੀਂ ਵਸਦੀ। ਅਗਲਾ ਤਾਂ ਹਰੇਕ ਮੇਰੇ 'ਚ ਹੀ ਗਲਤੀ ਕੱਢੂਗਾ। ਉਹਨੂੰ ਕਿਹਨੇ ਕਹਿਣਾ, ਮੈਨੂੰ ਕਹਿਣਗੇ ਵੀ ਖਰਾ ਇਹਦੇ ਨਹੀਂ ਲੱਛਣ ਵਸਣ ਦੇ।
ਉਹੀ ਤਾਂ ਮੈਂ ਗੱਲ ਕਰਦੀ ਆ ਪੁੱਤ, ਅਗਲਾ ਉਹਨੂੰ ਕੌਣ ਆਖੂਗਾ? ਅਗਲਾ ਐ ਕਹੂਗਾ ਇਹਨਾਂ ਦੀ ਕੁੜੀ ਨਹੀਂ ਵੱਸਦੀ ਗੀ। ਹੈਂ, ਉਹ ਚ ਕੌਣ ਕਸੂਰ ਕੱਢੂਗਾ ਵੀ ਉਹ ਇੰਨੀ ਉਹਨੇ ਉਹੀ ਗੱਲ ਤਾਂ ਮੈਂ ਵਧਾ ਰੱਖੀ, ਕਿਤੇ ਕੁਛ ਮੰਗ ਲੈਂਦਾ, ਕਿਤੇ ਕੁਛ ਮੰਗ ਲੈਂਦਾ ਗਾ। ਤੇ ਚਾਰ ਦਿਨਾਂ ਨੂੰ ਜੇ ਕੋਈ ਜਵਾਕ ਦੀ ਗੱਲਬਾਤ ਹੋਣ ਲੱਗੀ, ਇਹਨੂੰ ਵੀ ਦਿੱਕਤ ਲੱਗਦੀ ਹੈਗੀ।
ਹੋਰ ਮਾਂ, ਮੇਰਾ ਤਾਂ ਆਪਦਾ ਮੈਨੂੰ ਆਪਦੀ ਸੋਚ ਲੱਗੀ ਪਈ, ਮੈਨੂੰ ਕੌਣ ਸਾਂਭੂਗਾ?
ਸਾਂਭਣ ਨੂੰ ਤਾਂ ਪੁੱਤ ਜਿੰਨਾ ਚਿਰ ਮੈਂ ਬੈਠੀ ਆ ਓਨਾ ਚਿਰ ਤਾਂ ਉਹੀ ਗੱਲ ਮੈਂ ਤੈਨੂੰ ਉਹੀ ਗੱਲ ਪੁੱਤ ਕਾਸੇ ਬਿਨਾਂ ਰਹਿਣ ਨਹੀਂ ਦਿੰਦੀ ਗੀ। ਜਦੋਂ ਹੁਣ ਪੁੱਤ ਮੈਂ ਹੀ ਮਰ ਗਈ, ਫਿਰ ਹੁਣ ਮੈਂ ਤਾਂ ਇਸ ਗੱਲ ਦਾ ਕੀ ਕਰ ਸਕਦੀ ਹੈਗੀ?
ਚੱਲ ਤੂੰ ਤਾਂ ਮੈਨੂੰ ਸਾਂਭ ਲੇਂਗੀ, ਤੇ ਮੇਰੇ ਜਵਾਕਾਂ ਦਾ, ਮੇਰੇ ਜਵਾਕਾਂ ਨੂੰ ਕੌਣ ਸਾਂਭੂਗਾ? ਮਾਵਾਂ ਬਿਨਾਂ ਤੋਂ ਉਹੀ ਗੱਲ ਜਵਾਕ ਵੀ ਰੁੱਲ ਜਾਂਦੇ ਆ, ਭਾਵੇਂ ਪਿਓ ਬੈਠਾ ਹੀ ਆ, ਪਰ ਜਿਹੜਾ ਮਾਵਾਂ ਨੇ ਦੁੱਖ ਸੁੱਖ ਆਪਦੇ ਧੀਆਂ ਪੁੱਤਾਂ ਨਾਲ ਕਰਨਾ ਨਾ, ਉਹ ਪਿਓ ਨਹੀਂ ਕਰ ਸਕਦਾ ਗਾ।
ਹੁਣ ਆਪਾਂ ਕਿਵੇਂ ਮਾਵਾਂ ਧੀਆਂ ਸਾਰਾ ਦਿਨ ਕੁੰਨ ਕੁੰਨ ਕਰੀ ਜਾਂਦੀਆਂ ਗਾ, ਕਿਤੇ ਕੋਈ ਗੱਲ ਛੇੜ ਲੈਂਦੀਆਂ, ਕਿਤੇ ਕੋਈ ਛੇੜ ਲੈਂਦੀਆਂ। ਤੇ ਜਵਾਕਾਂ ਦਾ ਕੌਣ ਹੈਗਾ? ਉਹ ਵੀ ਜਵਾਕ ਠੰਡ ਇੰਨੀ, ਖਬਰਾਂ ਕੌਣ ਸਾਂਭਦਾ ਹੋਊਗਾ? ਉਹ ਕਿਹੜਾ ਘਰੇ ਵੜਦਾ ਗਾ ਵੀ ਉਹ ਸਾਂਭ ਲੈਂਦਾ ਹੋਊਗਾ?
ਉਹਦਾ ਤਾਂ ਮੈਨੂੰ ਪਤਾ ਹੀ ਹੈ ਮਾਂ, ਉਹ ਤਾਂ ਇੱਕ ਮਿੰਟ ਨਹੀਂ ਘਰੇ ਖੜ ਕੇ ਰਾਜੀ। ਉਹ ਤਾਂ ਕਦੇ ਕਿੱਧਰ ਟੱਪ ਗਿਆ, ਕਦੇ ਕਿੱਧਰ ਟੱਪ ਗਿਆ, ਉਹਦਾ ਤਾਂ ਇਹੀ ਕੰਮ ਰਹਿੰਦਾ।
ਨਾ ਡਰਦੇ ਜਵਾਕ ਫੋਨ ਲਾ ਸਕਦੇ ਹੈਗੇ, ਉਹਨੂੰ ਕਿਹੜਾ ਫੋਨ ਫੜਾਉਂਦੇ ਜਵਾਕਾਂ ਨੂੰ, ਚੱਕੜ ਆਪਣੇ ਨਾਲ ਗੱਲ ਹੀ ਕਰ ਲੈਣ।
ਕਿੰਨਾ ਟਾਈਮ ਹੋ ਗਿਆ ਨਾ ਜਵਾਕਾਂ ਨਾਲ ਗੱਲ ਕਰਾਉਂਦਾ ਚੰਦਰਾ ਕਹੇ ਜਾਂ ਮੱਥੇ ਵੱਜਿਆ ਆਪਣੇ।
ਉਹੀ ਤਾਂ ਝੋਰਾ ਹੈ ਵੀ ਜੇ ਚੱਲ ਜਵਾਕਾਂ ਨਾਲ ਵੀ ਮੇਰੀ ਗੱਲਬਾਤ ਹੁੰਦੀ ਰਹੇ, ਚੱਲ ਪਤਾ ਲੱਗ ਜੇ ਵੀ ਕਿਵੇਂ ਐ, ਕੀ ਚੱਲੀ ਜਾਂਦਾ ਘਰੇ ਜਾਂ ਕੀ ਕਹਿੰਦਾ ਕੋਈ। ਜਵਾਕਾਂ ਮੂਹਰੇ ਕਹਿੰਦੇ ਹੀ ਹੋਊ ਕੁਛ ਤਾਂ, ਪਰ ਹੁਣ ਪਤਾ ਕਿਵੇਂ ਲਾਈਏ?
ਐ ਐ ਤਾਂ ਕਿੱਥੇ ਹਟਦਾ ਕਹੇ ਬਿਨਾਂ ਤਾਂ, ਐ ਨਹੀਂ ਪਤਾ ਜਵਾਕਾਂ ਤੇ ਕਰਾਉਂਦਾ ਹੋਵੇ ਸਾਰਾ ਕੰਮ ਧੰਦਾ। ਉਹਨੂੰ ਕਿਹੜਾ ਕੋਈ ਹਾਂ ਉਹ ਗੱਲ ਉਹ ਆਉਂਦਾ ਕਿ ਵੀ ਮੇਰੇ ਜਵਾਕ ਆ ਗਏ ਵੀ ਠੰਡ 'ਚ ਨਾ ਹੱਥ ਮਰਵਾਵਾਂ।
ਬਸ ਮਾਂ, ਮੈਂ ਤਾਂ ਕੀ ਕਰਾਂ, ਮੈਨੂੰ ਤਾਂ ਦਿਨ ਰਾਤ ਇਹੀ ਸੋਚ ਲੱਗੀ ਪਈ ਹੈ।
ਹੁਣ ਤੇਰੇ ਮੂਹਰੇ ਪੁੱਤ ਮੈਂ ਖੋਲ ਕੇ ਨਹੀਂ ਸੁਣਾ ਸਕਦੀ, ਮੇਰੇ ਵੀ ਨਾ ਢਿੱਡ ਦੇ ਵਿੱਚ ਡਿੰਬਰੇ ਵੱਜੇ ਪਏ ਆ। ਮੈਂ ਆਖਿਆ ਜੇ ਮੈਂ ਗੱਲਾਂ ਬਾਤਾਂ ਇਹਦੇ ਮੂਹਰੇ ਦੱਸੀ ਗਈ, ਇਹ ਸਾਰਾ ਦਿਨ ਇਹ ਕਲਪਨਾ ਕਰੀ ਜਾਊਗੀ। ਮੇਰੇ ਢਿੱਡ ਦੇ ਵਿੱਚ ਬਥੇਰੀਆਂ ਚੜੀ ਉਤਰੀ ਜਾਂਦੀਆਂ ਗਾ। ਮੇਰੇ ਇੱਕ ਜਵਾਕੜੀ ਸੀ, ਮਸਾਂ ਮੈਂ ਬਾਹਰ ਉਠਾਈ ਸੀਗੀ, ਉਹੀ ਬਾਹਰ ਚ ਆ ਕੇ ਬਹਿ ਗਈ ਦੁਬਾਰੇ।
ਉਹੀ ਤਾਂ ਗੱਲ ਹੈ ਮਾਂ, ਆਹ ਤੈਨੂੰ ਪਤਾ ਹੀ ਹੈ, ਅਗਲਾ ਕੋਈ ਨਹੀਂ ਦੂਜੇ ਨੂੰ ਕਹਿੰਦਾ ਹੁੰਦਾ, ਅਗਲਾ ਕੁੜੀਆਂ ਨੂੰ ਹੀ ਕਹਿੰਦਾ। ਹੁਣ ਆਹ ਤੈਨੂੰ ਕੀ ਲੱਗਦਾ ਵੀ ਆਹ ਚਾਚੇ ਵਰਗੀਆਂ ਜਾਂ ਚਾਚੇ ਵਰਗੀਆਂ ਗੱਲਾਂ ਕੀ ਕਹਿੰਦੀਆਂ ਹੋਣਗੀਆਂ? ਉਹਦੇ 'ਚ ਗਲਤੀ ਕੱਢਦੀਆਂ ਹੋਣਗੀਆਂ, ਐਂ ਕਹਿੰਦੀਆਂ ਹੋਣਗੀਆਂ ਵੀ ਹੋਰ ਇਹੀ ਨਹੀਂ ਬਸ ਕੇ ਰਾਜੀ, ਤਾਂ ਹੀ ਥੋੜੇ ਦਿਨਾਂ ਬਾਅਦ ਆ ਕੇ ਬਹਿ ਜਾਂਦੀ ਹੈ।
ਅਗਲੀਆਂ ਨੇ ਤਾਂ ਕਹਿਣਾ ਹੀ ਆ ਪੁੱਤ, ਅਗਲੀ ਕਿਹੜਾ ਕਿਸੇ ਦਾ ਮੂੰਹ ਫੜ ਲੈਣਾ ਗਾ।
ਚੱਲ ਦੇਖੀ ਜਾਂਦੀ ਹੈ ਕੀ ਬਣਦਾ ਹੈਗਾ।
ਊਂ ਗਈ ਤਾਂ ਹੈਗੀ ਆ ਤੇਰੀ ਭੂਆ, ਕੀ ਆ ਵੀ ਤੇਰੀ ਭੂਆ ਨੂੰ ਕੁਛ ਦੱਸੇ ਉਹ। ਤੇਰੀ ਭੂਆ ਨੇ ਵੀ ਨੀ ਫੋਨ ਲਾਇਆਗਾ ਵੀ ਉਹੀ ਆਪਾਂ ਨੂੰ ਦੱਸ ਦਿੰਦੀ ਭਾਈ ਆ ਕੀ ਬੋਲਦਾ ਗਾ ਉਹ।
ਭੂਆ ਤਾਂ ਆਪ ਉਹੀ ਗੱਲ, ਉਹਨੂੰ ਤਾਂ ਐ ਹੈ ਵੀ ਮੈਂ ਤਾਂ ਰਿਸ਼ਤਾ ਕਰਾਉਣ ਤਿੱਕਰ ਸੀਗੀ, ਹੁਣ ਚੱਲ ਜਿਵੇਂ ਹੁੰਦੀ ਜਾਂਦੀ ਹੈ ਆਪੇ ਹੋਈ ਜਾਊਗੀ।
ਨਹੀਂ, ਇਹ ਨਹੀਂ ਤੇਰੀ ਭੂਆ ਕਰਦੀ, ਤੇਰੀ ਭੂਆ ਆਪਣੇ ਕੰਨੀ ਦੀ ਹੋਈ ਆ।
ਹੈਗੀ ਤਾਂ ਹੈ ਮਾਂ, ਠੋਕ ਕੇ ਗੱਲ ਤਾਂ ਕਰ ਸਕਦੀ ਹੈਗੀ, ਉੱਥੇ ਜਾਵੇ ਗੱਲ ਕਰੇ ਵੀ ਭਾਈ ਕੀ ਗੱਲ, ਤੂੰ ਲਿਆਉਂਦਾ ਕਿਉਂ ਨਹੀਂ ਉਹਨੂੰ, ਮੈਂ ਕਿੰਨਾ ਕੁ ਚਿਰ ਇੱਥੇ ਬੈਠੀ ਰਹੂੰਗੀ।
ਨਾ ਉਹਦੇ ਜਿੱਦੇ ਤੇ ਆਇਆ ਵਾ ਉਹ ਤੇਰੀ ਭੂਆ ਦੇ ਹੁੰਦੀ ਆਇਆਗਾ ਤੇ ਤੇਰੀ ਭੂਆ ਨੇ ਉਹਦੇ ਕਿੰਨੀ ਬੇਇੱਜ਼ਤੀ ਕਰੀ ਹੈਗੀ, ਤੇਰੇ ਮੂੰਹ ਤੇ ਕਿੰਨੀ ਬੇਇੱਜ਼ਤੀ ਕਰੀ ਹੈਗੀ। ਤੇਰੀ ਭੂਆ ਤਾਂ ਉਹਦੇ ਮੂੰਹ ਤੇ ਨੀ ਪਾਣੀ ਛੱਡਦੀ ਗੀ।
ਇੱਥੇ ਤਾਂ ਬੇਇੱਜ਼ਤੀ ਕਰੀਏ, ਉੱਥੇ ਜਾ ਕੇ ਕੋਈ ਦੋ ਮੈਂਬਰ ਸਰਪੰਚ ਲਵੇ ਵੀ ਭਾਈ ਕੀ ਗੱਲ, ਉਹ ਕਿਹੜਾ ਕੋਈ ਊਂ ਵੀ ਵਿਚੋਲਣ ਹੈ ਭਾਈ, ਇਕੱਲੀ ਵੀ ਤਾਂ ਨਹੀਂ ਗੱਲ ਕਰ ਸਕਦੀ ਹੈ ਤਾਂ ਅਕਸਰ ਨੂੰ ਭੂਆ।
ਭੂਆ ਉਹੀ ਤਾਂ ਕਹਿੰਦੀ ਆ ਮੈਂ।
ਹੈਂ, ਉਹ ਵੀ ਤਾਂ ਇਸ ਘਰ ਦੀ ਧੀ ਹੈ, ਗੱਲ ਕਰ ਸਕਦੀ ਹੈਗੀ ਆ ਵੀ ਭਾਈ ਕੀ ਗੱਲ, ਸਾਡੀ ਧੀ ਬੂਹੇ ਬਿਠਾ ਰੱਖੀ ਹੈਗੀ ਆ, ਤੇਰਾ ਹੱਕ ਨਹੀਂ ਲਿਆਉਣ ਦਾ, ਜਾਂ ਗਲਤੀ ਦੱਸ ਸਾਡੀ ਕੁੜੀ 'ਚ ਕੀ ਹੈ।
ਗਲਤੀ ਤਾਂ ਉਹਨੂੰ ਕੀ ਦੱਸੀ ਉਹਦੇ ਤੇਰੀ ਭੂਆ ਦੇ ਮੂੰਹ ਤੇ, ਨਾ ਆਪਣੇ ਮੂੰਹ ਤੇ ਕੋਈ ਕੁਛ ਬੋਲਿਆ, ਨਾ ਉਹ ਵੀ ਵਿਚਾਰੀ ਵਿੱਚ ਹੀ ਸੀਗੀ, ਨਾ ਉਹਨੂੰ ਕੁਛ ਦੱਸਿਆ ਗਾ ਉਹਨੇ। ਮੈਂ ਤਾਂ ਕਹਿੰਦਾ ਮੰਗੀ ਨੀ ਗੱਡੀ, ਮੈਂ ਤਾਂ ਆਈ ਨੀ ਮੰਗਿਆ, ਉਹ ਤਾਂ ਸਾਫ਼ ਹੀ ਮੁੱਕਰ ਜਾਂਦਾ ਗਾ। ਮਰੇ ਮੁੱਕਰੇ ਦੀ ਕੀ ਦਵਾਈ ਹੈ ਫਿਰ।
ਫਿਰ ਉਹੀ ਤਾਂ ਗੱਲ ਹੈ, ਹੁਣ ਭੂਆ ਨੂੰ ਵੀ ਤਾਂ ਕਿਹਾ ਹੀ ਸੀ ਗੱਡੀ ਦਾ ਉਹਨੇ। ਹੁਣ
ਤੇ ਆਪਣੇ ਮੂੰਹ ਤੇ ਫੋਨ ਆਏਗਾ।
ਤਾਂ ਹੀ ਤਾਂ ਕਹਿੰਦੀ ਆ ਵੀ ਹੁਣ ਜਾ ਕੇ ਗੱਲ ਕਰੇ ਜੇ, ਐਂ ਤਾਂ ਨਹੀਂ ਹੱਥ ਤੇ ਹੱਥ ਤੇ ਲੋਟ ਆਉਂਦੀ ਗੱਲ।
ਹੁਣ ਮੇਰੀ ਤਾਂ ਸਾਖੇ ਕਹਿੰਦੀ ਸਾਰਾ ਦਿਨ ਜਵਾਕਾਂ 'ਚ ਜਾਨ ਰਹਿੰਦੀ ਆ, ਵੀ ਇੱਕ ਤਾਂ ਠੰਡ ਆ ਗਈ, ਜੇ ਕੋਈ ਢਿੱਲ ਮਿਸ ਹੋ ਗਈ ਜਵਾਕਾਂ ਨੂੰ ਕੌਣ ਸਾਂਭੂਗਾ? ਆਪਾਂ ਤਾਂ ਹੁਣ ਆਂ ਜਾਈ 'ਚ ਵੜ ਕੇ ਬਹਿ ਜਾਂਦੇ ਕੰਮ ਕਰਕੇ, ਤੇ ਉਹਨਾਂ ਜਵਾਕਾਂ ਦਾ ਕੀ ਬਣਦਾ ਹੋਊਗਾ?
ਮੈਂ ਤਾਂ ਆਪਣੇ ਸਰਪੰਚ ਤੋਂ ਡਰਦੀ ਆ ਵੀ ਜਿੱਦੇ ਇਹਦਾ ਬਲੱਡ ਵਧਿਆ ਹੋਇਆ, ਐ ਨਹੀਂ ਪਤਾ ਦੋ ਲਿਜਾ ਕੇ ਲਗਾੜੂ ਤੇ ਉਹਨੂੰ ਕੁੱਟ ਸਿੱਟਿਆ ਹੋਵੇ।
ਉਹੀ ਤਾਂ ਹੈਗਾ ਵਾ। ਮੈਂ ਐ ਸੋਚਦੀ ਆ, ਮਹਾ ਸੱਟ ਫੇਟ ਵੱਜੀ ਫੇਰ ਹੱਥ ਨਹੀਂ ਆਉਂਦੀ। ਬਸ ਨਾ ਪੁੱਤ, ਤੂੰ ਉੱਥੇ ਹੀ ਆਏ ਤਾਂ ਚਾਰ ਮੁੰਡੇ ਇਕੱਠੇ ਹੋ ਕੇ ਵਗ ਜਾਣ ਲੈ, ਤੇ ਉਹ ਕੀ ਉਹੀ ਗੱਲ ਇਹਨਾਂ ਤੋਂ ਕੋਈ ਬਾਹਲਾ ਵੱਡਾ ਨਾਬਰਾਗਾ?
ਉਹੀ ਤਾਂ ਗੱਲ ਤੋਂ ਡਰਦੀ ਆ ਵੀ ਬੋਲਦਾ ਨਹੀਂ, ਜਿੰਨਾ ਚਿਰ ਬੋਲਦਾ ਨਹੀਂ। ਜਦੋਂ ਉਹਨੂੰ ਐ ਬਲੱਡ ਵੱਧ ਗਿਆ ਨਾ ਇਹਦਾ, ਜਾ ਕੇ ਨਾਲੇ ਉਹਦੇ ਸੰਗੀ ਮਰੋੜੂ।
ਇਹ ਜਵਾਕਾਂ ਦਾ ਕੀ ਪਤਾ ਹੁੰਦਾ, ਬਾਹਰ ਦੀ ਬਾਹਰ ਹੀ ਕੋਈ ਉਹੀ ਗੱਲ ਇਕੱਠੇ ਹੋ ਕੇ ਜਵਾਕ ਵਗ ਜਾਣ, ਫੇਰ ਕੀ ਵਿੱਢਣਾਗਾ?
ਫਿਰ ਜਦੋਂ ਮੰਮੀ ਦੁੱਖ ਦੇਣੋਂ ਹੀ ਨਹੀਂ ਹਟਦਾ, ਹੈਰਾਨ ਕਰੀ ਜਾਂਦਾ ਹੈਗਾ, ਕਰੂ ਵੀ ਕੀ ਬੰਦਾ ਕਿਆ, ਕੋਈ ਤਾਂ ਉਹੀ ਗੱਲ ਖੂਹ ਪੱਟੂ ਹੀ।
ਮੁੰਡਾ ਵੀ ਨੀ ਆਪ ਨੂੰ ਦੱਸਦਾ ਖੋਲ ਕੇ ਗੱਲ, ਇਹਦੇ ਵੀ ਚਿੱਤ 'ਚ ਵੀ ਜਵਾਕ ਦੇ ਬਥੇਰੀਆਂ ਚੜੀ ਉਤਰੀ ਜਾਂਦੀਆਂ ਵੀ ਮੇਰੀ ਭੈਣ ਘਰੇ ਬੈਠੀ ਹੈਗੀ, ਨਾਲੇ ਜਵਾਕ ਉੱਥੇ ਰੁਲਦੇ ਫਿਰਦੇ ਆ।
ਹੋਰ ਕਿੱਥੇ ਨੇ ਆਪਦੇ ਬਾਰੇ ਸੋਚਣਾ ਸੀ ਹੁਣ, ਕੋਈ ਸੌ ਗੱਲਬਾਤ ਸੋਚਦਾ ਜਵਾਕ ਵਿਆਹ ਬਾਰੇ ਜਾਂ ਕਿਵੇਂ ਆਪਦਾ ਹਨਾ, ਤੇ ਹੁਣ ਕਿੱਥੇ ਮੇਰੀ ਕਲਪਨਾ ਕਰੀ ਜਾਂਦਾ ਇਹ।
ਉਹੀ ਤਾਂ ਹੈਗਾ। ਤੇਰੀ ਕਲਪਨਾ ਤਾਂ ਇਹ ਐਂ ਕਰਦਾ ਵੀ ਜੇ ਉਹੀ ਗੱਲ ਆਪਦੇ ਘਰੇ ਬਸੇ ਰਸੇ ਤਾਂ ਕੋਈ ਮੇਰੇ ਵੀ ਬੰਨ ਸੁਭ ਬਣੇ ਕੋਈ ਘਰ ਵਿਆਹ ਸਾਹੇ ਦਾ। ਹੁਣ ਆਈ ਜਾਂਦੇ ਹੈਗੇ ਰਿਸ਼ਤੇ ਵਾਲੇ, ਮੁੜੀ ਜਾਂਦੇ ਹੈਗੇ, ਹੁਣ ਕੀ ਦੱਸਗੇ? ਹੁਣ ਜੇ ਕਿਸੇ ਨੂੰ ਐ ਪਤਾ ਲੱਗ ਗਿਆ ਵੀ ਕੁੜੀ ਤੇ ਜਮੀ ਘਰੇ ਹੀ ਬਹਾ ਤੀ ਉਹਨੇ, ਤੇ ਫੇਰ ਵੀ ਅਗਲਾ ਤੈਨੂੰ ਪਤਾ ਭਾਈ ਅਹ ਨਹੀਂ ਪਾਇਆ ਤਾਂ ਅਗਲਾ ਕਹਿੰਦਾ ਇਹਨੇ ਤਾਂ ਕੁੜੀ ਘਰੇ ਬੈਠੀ ਐ, ਇਹਨੂੰ ਰਿਸ਼ਤੇ ਕੀ ਕਰਕੇ, ਖਣੇ ਮੁੰਡਾ ਵੀ ਇਹੋ ਜਿਹਾ ਹੀ ਹੋਊਗਾ।
ਚਲ
ਲੋਕਾਂ ਦਾ ਕੀ ਪਤਾ ਕਿ ਕੀ ਕੀ ਲੋਕ ਗੱਲਾਂ ਬਾਹਰ ਕਰਦੇ ਹੈਗੇ।
ਚੱਲ ਬਣੀ ਜਾਣ ਦੇ ਜਿਵੇਂ ਕੁਛ ਬਣਦਾ। ਮੈਂ ਤਾਂ ਅੱਕੀ ਪਈ ਆ, ਮੈਂ ਤਾਂ ਸੋਚ ਸੋਚ ਕੇ ਕਮਲੀ ਹੋਈ ਫਿਰਦੀ ਆ ਵੀ ਕੀ ਬਣੂਗਾ ਮੇਰਾ, ਕੀ ਨਾ ਬਣੂਗਾ।
ਇਕੱਲੇ ਬੰਦੇ ਨੇ ਆਪਾਂ ਨੂੰ ਤਾਂ ਆਖੇਂਗੀ ਕਹਿੰਦੀ ਵੀ ਟੈਨਸ਼ਨਾਂ ਪਾ ਰੱਖਾਂਗਾ, ਕੀ ਪਤਾ ਸੀਗਾ ਇਹ ਇਹ ਜਗ੍ਹਾ ਆਪਾਂ ਪਰੇ ਨਾ ਹੀ ਕਰਦੇ।
ਦੇਖੀ ਜਾਊਗੀ ਜਾਂ ਮੈਂ।
ਸਾਰਾ ਘਰ ਲਟਾਤਾ, ਹਜੇ ਉਹਦੇ ਕੋਈ ਗੱਲ ਪਸੰਦ ਨਹੀਂ।
ਜੇ ਹੁਣ ਮੈਂ ਉੱਤੋਂ ਦੀ ਹੋ ਕੇ ਜਾਨੀ ਆ, ਫਿਰ ਆਪਣੇ ਜਵਾਕ ਜੀ ਦਾ ਨਹੀਂ ਪਤਾ ਵੀ ਇਹ ਕਰ।
ਬਸ ਰਹਿਣ ਦੇ, ਉੱਤੋਂ ਤਾਂ ਹੋ ਕੇ ਕੋਈ ਜਾਣ ਨਹੀਂ ਦਿੰਦੇਗੇ, ਫੇਰ ਆਖੂਗਾ ਆ ਗਈ, ਤੈਨੂੰ ਕਿਹੜਾ ਮੈਂ ਲੈਣ ਗਿਆ ਸੀਗਾ, ਫੇਰ ਸੱਤਰ ਮੁੱਕੀ ਕਰੂਗਾ ਤੇਰੇ ਨਾਲ।
ਚੱਲ ਦੇਖੀ ਜਾਊ ਆਪੇ, ਮੇਰੇ ਜਿਹੇ ਜਿਹੇ ਹੱਡ ਕੁੱਟਣੇ ਸੀ ਉਹਨੇ ਤਾਂ, ਉਹ ਤਾਂ ਅੱਗੇ ਵੀ ਕੁੱਟਦਾ, ਹੁਣ ਵੀ ਕੁੱਟੂਗਾ। ਜੇ ਚਾਰ ਬੰਦਿਆਂ 'ਚ ਛੱਡ ਆਏ ਉਹਨੇ ਫੇਰ ਕਿਹੜਾ ਹਟ ਜਾਣਾ।
ਫਿਰ ਕੋਈ ਗੱਲ ਨਾ ਤਾਂ ਤੋਰਾਂਗੀ ਹੀ, ਹੁਣ ਆਏ ਤੂੰ ਕਿਵੇਂ ਵਗ ਜਾਏਗੀ ਆਪੇ? ਹਾਏ ਅਗਲਾ ਆਖੂਗਾ ਵੀਹ ਦਿਨ ਬੈਠ ਕੇ ਆ ਗਈ।
ਜਿਹੜੇ ਮੇਰੇ ਕਰਮਾਂ 'ਚ ਰਲੀਆਂ ਉਹ ਤਾਂ ਮੇਰੇ ਨਾਲ ਹੀ ਬਣਨੀਆਂ ਹੈਂ।
ਆਏ ਤਾਂ ਮੈਂ ਕੋਈ ਤੋਰਦੀ ਨਹੀਂ, ਆਏ ਤਾਂ ਮੈਂ ਚਾਰ ਬੰਦਿਆਂ 'ਚ ਗੱਲ ਕਰਕੇ ਫੇਰ ਤੋਰੂੰਗੀ, ਜਾਂ ਕੋਈ ਉਹੀ ਗੱਲ ਥਾਣੀ ਦਲਵਾਰੀ ਹੋ ਕੇ ਤੋਰਾਂਗੇ, ਜਾਂ ਤਾਂ ਫਿਰ ਨਿਬੜੀ ਜਾਊਗਾ ਤੇ ਜਾਂ ਭਾਈ ਫਿਰ ਬਾਸੀ ਜਾਵੇਂਗੀ।
ਚੱਲ ਚੰਗਾ, ਚਾਹ ਬਣਾਵਾਂ ਕਿ ਰੋਟੀ ਖਾਣੀ ਹੈ ਪਹਿਲਾਂ ਤੂੰ?
ਨਾ ਕੋਈ ਨੀ, ਖਾ ਲਾਂਗੇ ਰੋਟੀ ਤਾਂ।
ਚਾਹ ਦੀ ਘੁੱਟ ਬਣਾਉਂਦੀ ਆ।
ਕਿਹੜੀਆਂ ਰੋਟੀਆਂ ਕਿਹੜੀਆਂ ਚਾਹਾਂ, ਬਸ ਆਖੇ ਕਹਿੰਦੀ ਸਾਰਾ ਦਿਨ ਇਹੀ ਟੈਨਸ਼ਨਾਂ ਬਣੀਆਂ ਰਹਿੰਦੀਆਂ। ਉਹ ਜਵਾਕ ਨਾ ਰੋਟੀ ਖਾਂਦਾ ਨਾ ਚਾਹ ਪੀਂਦਾ, ਉਹ ਸਾਰਾ ਦਿਨ ਉਹ ਟੈਨਸ਼ਨ ਚ ਤੁਰਿਆ ਫਿਰਦਾ ਰਹਿੰਦਾ ਗਾ ਵੀ ਖਾਨੀ ਕਿਵੇਂ ਨਿਬੜੂਗਾ ਜਵਾਕੜੀ ਦਾ।
ਇਹ ਵੀ ਸਾਰਾ ਦਿਨ ਜਵਾਕੜੀ ਕੀ ਕਰੇ, ਕਲਪਨਾ ਚ ਆ ਗਈ, ਹੱਥ ਕੰਮ ਨੂੰ ਪਾਉਂਦੀ ਆ, ਹੱਥ ਪਿੱਛੇ ਜਾਂਦੇ ਆ। ਸਾਰਾ ਦਿਨ ਇਹਨੂੰ ਆਈਂ ਦੇਖਦੀ ਆ ਮੈਂ ਤੁਰੀ ਫਿਰਦੀ ਨੂੰ।
ਕੀ ਗੱਲ, ਮੈਨੂੰ ਬੁਲਾ ਕੇ ਆ ਫੋਨ 'ਚ ਲੱਗੇ ਪਏ ਹੋ ਹੈ?
ਉਹ ਫੋਨ ਜਾ ਗਿਆ ਸੀਗਾ ਦੋਸਤ ਦਾ।
ਅੱਛਾ, ਦੋਸਤ ਦਾ ਸੀ ਜਾਂ ਕਿਸੇ ਹੋਰ ਦਾ ਸੀਗਾ?
ਹੋਰ। ਦੋਸਤ ਦਾ ਹੀ ਸੀ, ਹੋਰ ਕਿਹਦਾ ਹੋਣਾ?
ਨਾ ਕੀ ਪਤਾ, ਮੈਂ ਕਿਹਾ ਹੋਰ ਨਾਲ ਵੀ ਗੱਲ ਕਰਦੇ ਹੋਵੋ ਤੁਸੀਂ, ਚੀਟ ਕਰਦੇ ਹੋਵੋ ਮੈਨੂੰ।
ਉਹ ਨਹੀਂ ਨਹੀਂ ਯਾਰ,
ਹੂੰ।
ਤੈਨੂੰ ਚੀਟ ਕਰਕੇ ਮਰਨਾ ਮੈਂ?
ਅੱਛਾ, ਡਰ ਵੀ ਲੱਗਦਾ ਮੇਰੇ ਤੋਂ?
ਹੋਰ। ਪਿਆਰ ਪਤਾ ਕਿੰਨਾ ਕਰਦਾ ਤੈਨੂੰ ਮੈਂ?
ਓਹੋ, ਕਿੰਨਾ ਕੁ ਕਰਦੇ ਹੋ?
ਬਹੁਤ ਜ਼ਿਆਦਾ।
ਹਾਂ, ਤਾਂ ਹੀ ਫਿਰ ਘਰੇ ਵਿਆਹ ਦੀ ਗੱਲ ਕਰ ਲਈ ਹਨਾ, ਪਿਆਰ ਕਰਦੇ ਹੋ ਤਾਂ ਬਹੁਤ ਜ਼ਿਆਦਾ।
ਵਿਆਹ ਦੀ ਤੈਨੂੰ ਦੱਸਿਆ ਤਾਂ ਹੈਗਾ ਯਾਰ, ਕਲੇਸ਼ ਪਿਆ ਖੜਾ ਘਰੇ, ਭੈਣ ਬੈਠੀ ਆ।
ਹੂੰ। ਉਹ ਤਾਂ ਗੱਲ ਮੈਂ ਸਮਝਦੀ ਆ, ਹੁਣ ਘਰੇ ਭੈਣ ਬੈਠੀ ਆ, ਦੇਖ ਵੀ ਕੀ ਗੱਲ ਤਾਂ ਕਰਨੀ ਪਊਗੀ ਘਰੇ। ਹੁਣ ਮੇਰੇ ਘਰ ਦੇ ਵੀ ਕਹਿੰਦੇ ਆ ਵੀ ਤੇਰੇ ਵਿਆਹ ਦੀ ਉਮਰ ਹੋ ਗਈ। ਹੁਣ ਮੈਂ ਕਿੰਨੇ ਕੁ ਰਿਸ਼ਤੇ ਮੋੜਾਂ? ਤੁਹਾਡੇ ਸਾਹਮਣੇ ਕਿੰਨੇ ਰਿਸ਼ਤੇ ਨੂੰ ਨਾ ਕਰਤੀ। ਹੁਣ ਉਹ ਪੁੱਛਦੇ ਆ ਬਈ ਤੂੰ ਕਿਉਂ ਮੋੜਦੀ ਐ, ਇੰਨੇ ਵਧੀਆ ਵਧੀਆ ਰਿਸ਼ਤੇ ਆਉਂਦੇ ਆ।
ਗੱਲ ਕਰਾਂਗੇ, ਤੈਨੂੰ ਦੱਸਿਆ ਤਾਂ ਹੈਗਾ, ਇੱਕ ਵਾਰੀ ਆ ਰੌਲਾ ਇਹ ਤਾਂ ਨਿਬੜ ਜਾਣ ਦੇ। ਉਧਰੋਂ ਤੈਨੂੰ ਪਤਾ ਤਾਂ ਹੈਗਾ ਪ੍ਰਾਹੁਣਾ ਕਿੰਨਾ ਠੱਠ ਕਰਦਾ ਯਾਰ। ਹੁਣ ਇੱਕ ਵਾਰੀ ਉਹਦੇ ਨਾਲ ਗੱਲ ਕਰ ਲਈਏ ਆਪਾਂ।
ਹੁਣ ਕੀ ਕਹਿੰਦੇ ਆ ਉਹ?
ਇੱਕ ਵਾਰੀ ਪੰਚਾਇਤ 'ਚ ਤਾਂ ਬੁਲਾਇਆ ਸੀ ਉਹਨੂੰ, ਸਰਪੰਚ ਕੋਲ ਮਿਲਾਇਆ ਸੀ, ਉਦੋਂ ਤਾਂ ਉਹ ਮੰਨਿਆ ਨੀਗਾ।
ਅੱਛਾ।
ਹੁਣ ਬੇਬੇ ਕਹਿੰਦੀ ਕੋਈ ਨਾ, ਇੱਕ ਵਾਰੀ ਆਪਾਂ ਵੇਟ ਕਰਦੇ ਆ ਉਹਦਾ, ਜਦੋਂ ਗੱਲ ਠੰਡੀ ਪੈ ਗਈ, ਇੱਕ ਵਾਰੀ ਭੈਣ ਨੂੰ ਉੱਥੇ ਛੱਡੇ ਅੱਗੇ, ਫਿਰ ਆਪਾਂ ਗੱਲ ਕਰੂੰਗਾ ਮੈਂ ਬੇਬੇ ਨਾਲ, ਕੋਈ ਨਾ।
ਹੂੰ ਹੂੰ। ਉਹ ਚੱਲ ਜੋ ਮੇਰੀ ਗੱਲ ਸੁਣੋ, ਜਿਹੜੀ ਵੀ ਗੱਲ ਹੈਗੀ ਆ ਨਾ, ਬਹਿ ਕੇ ਆਪਦੀ ਪੰਚਾਇਤ 'ਚ ਨਿਬੇੜ ਲਓ ਹਨਾ।
ਤੂੰ ਘਰੇ ਕਹਿ ਮਾੜਾ ਮੋਟਾ ਕੋਈ ਨਾ ਇੱਕ ਵਾਰ।
ਜੇ ਕੋਈ ਤੰਗ ਕੋਈ ਵੀ ਗੱਲਬਾਤ, ਆਪਦੀ ਗੱਲ ਖੋਲ ਲਓ, ਪੰਚਾਇਤ ਅੱਗੇ ਰੱਖ ਦੇ। ਤੇ ਭੈਣ ਨੂੰ ਐ ਕਹਿੰਦੇ ਪੰਚਾਇਤ ਅੱਗੇ ਜਿਹੜੀ ਵੀ ਗੱਲ ਹੈ ਤੇਰੇ ਦਿਲ 'ਚ ਜੋ ਵੀ ਕਹਿੰਦਾ ਬਾਈ, ਸਾਰੀਆਂ ਗੱਲਾਂ ਦੱਸੇ। ਮੁੜ ਕੇ ਕੱਲ ਕਲਾਉਣ ਨੂੰ ਫੇਰ ਲੜਾਈ ਹੋਈ ਜਾਣਗੀਆਂ।
ਉਸ ਗੱਲਾਂ ਸਾਰੀਆਂ ਕੀਤੀਆਂ, ਗੱਲਾਂ ਤਾਂ ਸਾਰੀਆਂ ਕੀਤੀਆਂ ਸੀ ਕਲੀਅਰ ਸਰਪੰਚ ਕੋਲ, ਉੱਥੇ ਤਾਂ ਉਹ ਮੁੱਕਰ ਜਾਂਦਾ, ਉੱਥੇ ਤਾਂ ਜਮਾਂ ਹੀ ਸਿਆਣਾ ਬਣ ਜਾਂਦਾ ਵੀ ਮੈਂ ਆਹ ਨਹੀਂ ਕੀਤਾ, ਆਹ ਨਹੀਂ ਕੀਤਾ। ਹੁਣ ਗੱਡੀ ਮੰਗੀ ਜਾਂਦਾ, ਤੈਨੂੰ ਪਤਾ ਹੈ ਗੱਡੀ ਕਿੱਥੋਂ ਦੇ ਦਈਏ ਹੁਣ ਹੈ।
ਹਮ,
ਸਾਰੀਆਂ ਗੱਲਾਂ ਮੁੱਕਰ ਜਾਂਦਾ ਆਪ ਆ ਕੇ ਮੌਕੇ ਤੇ ਉਹ।
ਇਹ ਤਾਂ ਫਿਰ ਗਲਤ ਗੱਲ ਹੈ। ਨਹੀਂ ਜੇ ਫਿਰ ਜੇ ਡਿਮਾਂਡਾਂ ਰੱਖਦਾ, ਫਿਰ ਮੂੰਹ ਤੇ ਵੀ ਗੱਲ ਕਰੇ ਨਾ, ਮੁੱਕਰਨ ਦਾ ਕੀ ਫਾਇਦਾ ਫਿਰ?
ਤੇ ਹੋਰ ਉੱਥੇ ਆ ਕੇ ਕਹਿ ਜਾਂਦਾ ਮੈਂ ਤਾਂ ਕਿਹਾ ਹੀ ਨਹੀਂ ਗਏ, ਆਏ ਨਹੀਂ ਜੋ ਨਹੀਂ, ਤੇ ਕੁੱਟਦਾ ਮਾਰਦਾ ਭੈਣ ਨੂੰ, ਕੁੱਟ ਕੇ ਹੁਣ ਇੱਥੇ ਭੇਜਤੀ। ਹੁਣ ਆਏ ਆ, ਬੇਬੇ ਕਹਿੰਦੀ ਇੱਕ ਵਾਰੀ ਆਪਾਂ ਵੇਟ ਕਰਦੇ ਆ ਹੁਣ, ਵੀ ਇੱਕ ਵਾਰੀ ਭੈਣ ਨੂੰ ਉੱਥੇ ਗੱਲਬਾਤ ਕਰਕੇ ਆਪਾਂ ਛੱਡ ਅੱਗੇ, ਫਿਰ ਦੇਖਦੇ ਆ ਕੀ ਬਣਦਾ।
ਹਮ। ਗੱਲਬਾਤ ਐਵੇਂ ਨਾ ਛੱਡ ਕੇ ਆਇਓ, ਚਾਰ ਬੰਦੇ 'ਚ ਬਹਿ ਕੇ ਫੇਰ ਗੱਲ ਕਰਿਓ, ਫੇਰ ਛੱਡ ਕੇ ਆਇਓ।
ਆਈਂ ਛੱਡ ਕੇ ਆਵਾਂਗੇ ਹੁਣ, ਗੱਲਬਾਤ ਚੰਗੀ ਤਰ੍ਹਾਂ ਐਕਤੀ ਬਹੁਤ ਹੋ ਗਿਆ।
ਹਮ।
ਮੈਂ ਤਾਂ ਇੱਕ ਵਾਰੀ ਘੁੱਗੀ ਨੂੰ ਕਿਹਾ ਸੀਗਾ ਯਾਰ ਆਪਾਂ ਇੱਕ ਵਾਰੀ ਉਹਨੂੰ ਬਣਾ ਦਈਏ, ਫੇਰ ਲੋਟ ਆਊਗਾ, ਨਹੀਂ ਤਾਂ ਉਹਨੇ ਐਂ ਠੱਠ ਕਰੀ ਜਾਣਾ ਭੈਣ ਨੂੰ।
ਐ ਮਸਲੇ ਲੜਾਈਆਂ ਨਾਲ ਥੋੜੀ ਹੱਲ ਹੁੰਦੇ ਆ, ਜਵਾਈ ਭਾਈ ਆ, ਐ ਕੁੱਟ ਮਾਰਨ ਨਾਲ ਥੋੜੀ ਲੋਟ ਆਊਗਾ।
ਉਹ ਪਿਆਰ ਨਾਲ ਤਾਂ ਬਥੇਰਾ ਸਮਝਾ ਲਿਆ ਯਾਰ ਉਹਨੂੰ, ਤੈਨੂੰ ਪਤਾ ਤਾਂ ਹੈਗਾ ਬੇਬੇ ਕਿੰਨਾ ਲਾਡ ਪਿਆਰ ਕਰਦੀ ਹੈ, ਜਦੋਂ ਜਿਹੜੀ ਚੀਜ਼ ਮੰਗਦਾ ਉਦੋਂ ਦੇ ਆਉਂਦੀ ਹੈ ਉਹਨੂੰ। ਹੁਣ ਉਹਨੂੰ ਮੂੰਹ ਪੈ ਗਿਆ, ਉਹ ਚੰਬਲ ਗਿਆ, ਹੁਣ ਉਹਨੂੰ ਜਦੋਂ ਜੀ ਕਰਦਾ ਉਦੋਂ ਮੰਗ ਲੈਂਦਾ। ਮੈਂ ਤਾਂ ਕਿਹਾ ਐਂ ਥੋੜੀ ਲੋਟ ਆਉਂਦਾ ਹੁੰਦਾ ਬੇਬੇ।
ਚੱਲ ਕੋਈ ਨਾ, ਜੋ ਵੀ ਗੱਲ ਆਪਦੀ ਬਹਿ ਕੇ ਕਰ ਲਿਓ ਹਨਾ।
ਤੇ ਮੈਂ ਤਾਂ ਐ ਕਹਿੰਦੀ ਆ ਯਾਰ, ਮੈਂ ਕਿੰਨਾ ਕੁ ਟਾਈਮ ਮੇਰੇ ਘਰਦਿਆਂ ਨੂੰ ਰੋਕਾਂ? ਮ- ਮ- ਮੈਨੂੰ ਤਾਂ ਲੱਗਦਾ ਨਾ ਤੂੰ ਉਦੋਂ ਗੱਲ ਕਰੇਂਗਾ ਜਦੋਂ ਮੇਰੇ ਘਰਦਿਆਂ ਨੇ ਹੋਰ ਕਿਤੇ ਵਿਆਹ ਕੇ ਮੈਨੂੰ ਤੋਰਤਾ।
ਯਾਰ ਐਂ ਕਿਵੇਂ ਤੋਰਤਾ ਯਾਰ, ਤੈਨੂੰ ਕਿਹਾ ਤਾਂ ਹੈਗਾ ਜਦੋਂ ਮੈਂ ਗੱਲ ਕਰੂੰਗਾ ਆਪਾਂ ਕਰਾਵਾਂਗੇ ਵਿਆਹ। ਮੇਰੀ ਗੱਲ ਸੁਣ ਤੂੰ, ਤੂੰ ਘਰਦਿਆਂ ਨੂੰ ਕਹਿ ਮੰਮੀ ਨੂੰ ਵੀ ਮੰਮੀ ਮੈਨੂੰ ਪੇਪਰ ਦੀ ਤਿਆਰੀ ਕਰ ਲੈਣ ਦੇ, ਮੈਂ ਪੇਪਰ ਦੇ ਕੇ ਫੇਰ ਕਰਾਉਂਗੀ ਵਿਆਹ।
ਕਦੋਂ ਕਰੋਗੇ? ਹੂੰ।
ਉਦੋਂ ਨੂੰ ਆਪਣਾ ਰੌਲਾ ਨਿਬੜ ਜੂਗਾ ਭੈਣ ਦਾ, ਮੈਂ ਦੋ ਚਾਰ ਮਹੀਨਿਆਂ ਬਾਅਦ ਗੱਲ ਕਰ ਲੂੰਗਾ, ਫਿਰ ਉਸ ਤੋਂ ਬਾਅਦ ਆਪਾਂ ਵਿਆਹ ਕਰਾ ਲਾਂਗੇ। ਹੋਰ ਐਡੀ 'ਚ ਕੀ ਗੱਲ ਆ?
ਚਲੋ ਠੀਕ ਹੈ ਜੀ, ਮੈਂ ਇੱਕ ਵਾਰ ਮੰਮੀ ਨੂੰ ਹੋਰ ਕਹਿ ਕੇ ਕਹਿ ਕੇ ਵੇਖ ਲੂੰਗੀ, ਜੇ ਮੰਨ ਗਈ ਤਾਂ। ਪਤਾ ਕਿ ਹੁਣ ਮੰਮੀ ਕਹਿੰਦੀ ਆ ਆਪਦਾ ਪੜ੍ਹ ਲਿਖ ਲਿਆ ਤੇ ਵਿਆਹ ਤੋਂ ਬਾਅਦ ਹੀ ਪੜ੍ਹੀ, ਜਿਹੜਾ ਕੁਝ ਪੜ੍ਹਨਾ ਸੀ ਤਾਂ ਬਥੇਰਾ ਪੜ੍ਹਾ ਲਿਆ।
ਕੋਈ ਨਾ ਤੂੰ ਮੰਮੀ ਨੂੰ ਕਹਿ ਕੋਈ ਨਾ, ਵਿਆਹ ਨੂੰ ਕੀ ਆ, ਮੈਂ ਕਿਹੜਾ ਕੁਛ ਗਲਤ ਕਰਦੀ ਆ ਕਿਤੇ ਕੁਛ। ਹੂੰ ਹੋਰ
ਚੰਗਾ ਜੀ। ਹੂੰ, ਮੈਨੂੰ ਆਇਆ ਜੇ ਤੁਸੀਂ ਘਰੇ ਗੱਲ ਕਰੋਗੇ ਫੇਰ ਹੀ ਮੈਂ ਮੰਮੀ ਕੋਲ ਗੱਲ ਕਰਾਂ।
ਕੋਈ ਨਾ ਮੈਂ ਮੰਮੀ ਨਾਲ ਕਰਦਾ ਗੱਲ, ਬੇਬੇ ਨਾਲ।
ਹੂੰ ਹੂੰ।
ਭੈਣ ਨੂੰ ਇੱਕ ਵਾਰੀ ਉੱਥੇ ਵੀ ਛੱਡੇ ਕੇ ਗੱਲ ਕਰਕੇ ਫਿਰ ਆਪਾਂ ਕਰਦੇ ਆਂ ਗੱਲ, ਹਨਾ।
ਚੰਗਾ ਜੀ।
ਹਾਂ ਬਾਕੀ ਤੂੰ ਪੇਪਰ ਦੀ ਤਿਆਰੀ ਕਰ ਲਿਆ ਕਰ, ਮੰਮੀ ਨੂੰ ਨਾਲੇ ਇੰਨੇ ਬਹਾਨੇ ਨਾਲ ਹੋ ਜਾਊਗਾ ਮੈਂ ਪੇਪਰਾਂ ਦੀ ਤਿਆਰੀ ਕਰਦੀ ਹਾਂ।
ਹੂੰ, ਹਾਂ ਮੈਂ ਤਿਆਰੀ ਤਾਂ ਕਰ ਲੈਣੀ ਹੁੰਦੀ ਆ, ਤੇ ਨਾਲੇ ਤੁਸੀਂ ਵੀ ਬਾਹਲਾ ਨਾ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਸਭ ਕੁਝ ਠੀਕ ਹੋ ਜਾਊਗਾ।
ਹੋਰ ਹਾਂ ਟੈਨਸ਼ਨ ਤਾਂ ਹੁਣ ਤੈਨੂੰ ਪਤਾ ਹੀ ਹੋ ਹੀ ਜਾਂਦੀ ਹੈ ਯਾਰ।
ਹਾਂ।
ਚੱਲ ਕੋਈ ਨਾ, ਹੁਣ ਬਾਕੀ ਦੇਖਦੇ ਆਂ, ਕਰਦੇ ਆਂ ਗੱਲ, ਗੱਲ ਕਰਕੇ ਫਿਰ ਭੈਣ ਨੂੰ ਛੱਡ ਕੇ ਆਉਣੇ ਆ।
ਹਾਂਜੀ, ਕੋਈ ਗੱਲ ਨਹੀਂ, ਸਾਰਾ ਕੁਝ ਠੀਕ ਹੋ ਜਾਊਗਾ ਭੈਣ ਵਾਲੇ ਵੱਲੋਂ ਵੀ।
ਹੂੰ ਹੂੰ, ਹੋਰ ਪੜ੍ਹਾਈ ਵਗੈਰਾ ਵਧੀਆ ਚੱਲੀ ਜਾਂਦੀ ਆ?
ਹਾਂਜੀ, ਵਧੀਆ ਚੱਲੀ ਜਾਂਦੀ ਹੈ।
ਠੀਕ ਆ, ਹੋਰ ਘਰੇ ਠੀਕ ਆ ਸਾਰੇ?
ਸਾਰੇ ਵਧੀਆ।
ਚੱਲ ਫਿਰ ਮੈਂ ਚੱਲਦਾ ਫਿਰ, ਤੂੰ ਟਾਈਮ ਨਾਲ ਘਰੇ ਜਾ ਕਿ ਮੈਂ ਛੱਡ ਕੇ ਆਵਾਂ ਤੈਨੂੰ?
ਆ ਜਾਓ, ਇਕੱਠੇ ਚੱਲਦੇ ਆ।
ਚੱਲ ਆ ਜਾ ਫਿਰ, ਮੈਂ ਤੈਨੂੰ ਛੱਡ ਆਉਣਾ ਨਾਲੇ।
ਹਾਂਜੀ।
ਆ ਜਾ।
ਹਾਂ ਪੁੱਤ, ਮੈਂ ਤੁਹਾਨੂੰ ਐਂ ਕਹਿੰਦੀ ਆ ਵੀ ਹੁਣ ਤਾਂ ਕੰਮ ਨਾ ਬਾਹਲਾ ਵੱਧ ਗਿਆ ਹਨਾ।
ਕੰਮ ਤਾਂ ਵੱਧ ਗਿਆ ਬੇਬੇ, ਕੰਮ ਤਾਂ ਹੁਣ ਦਿਸੀ ਜਾਂਦਾ ਆਪਾਂ ਨੂੰ, ਤੇ ਕੁੜੀ ਘਰੇ ਬੈਠੀ ਹੋਰ ਕੰਮ ਕਿਵੇਂ ਵਧੂਗਾ?
ਹਾਂ ਉਹੀ ਗੱਲ ਆ, ਉਹਦੇ ਵੇਖ ਕਿਵੇਂ ਆਪਾਂ ਨੂੰ ਬੋਲ ਕੇ ਜੇ ਵਗ ਗਿਆ।
ਪਰ ਗੱਲ ਇਹ ਵੀ ਹੈ ਨਾ ਬੇਬੇ, ਜੇ ਹੁਣ ਆਪਾਂ ਕੋਈ ਹੋਰ ਉੱਤਾ ਚੱਕਦੇ ਨਾ ਤਾਂ ਕੰਮ ਗਲਤ ਵੀ ਹੋ ਜਾਊਗਾ।
ਗਲਤ ਤਾਂ ਹੋਊਗਾ ਹੀ, ਫਿਰ ਹੁਣ ਆਪਾਂ ਧੀ ਨੂੰ ਘਰੇ ਵੀ ਨੀ ਬਾਹਰ ਰੱਖਦੇ ਪੁੱਤ, ਆਪਾਂ ਉੱਥੇ ਹੀ ਵਸਾਉਣੇ ਆ।
ਆਪਾਂ ਬਹਾਉਣਾ ਚਾਹੁੰਦੇ ਵੀ ਨਹੀਂ, ਆਪਾਂ ਤਾਂ ਆਪਾਂ ਘਰੇ ਬਹਾਉਣੀ ਚਾਹੁੰਦੇ ਵੀ ਨਹੀਂ, ਆਪਾਂ ਤਾਂ ਕਹਿੰਦਾ ਆਪਦੇ ਘਰੇ ਵਸੇ ਰਸੇ, ਆਪਦਾ ਹੱਸਣ ਖੇਡਣ ਆਪਦੇ ਪਰਿਵਾਰ 'ਚ।
ਹਾਂ, ਆਪਾਂ ਉੱਥੇ ਹੀ ਵਸਾਉਣੀ ਆ। ਹਾਂ ਹਾਂ, ਪਰ ਐ ਵੀ ਮੈਨੂੰ ਉਹ ਲੱਗਦਾ ਨੀ ਵੀ ਉਹ ਕੋਈ ਲੀਹ ਤੇ ਆ ਜਾਊਗਾ।
ਉਹ ਫਿਰ ਕਿੰਨਾ ਕੁ ਟਾਈਮ ਸੁਣੀ ਜੇ ਅੱਗੇ ਆਏ ਹੁਣ ਯਾਰ, ਮੇਰਾ ਤਾਂ ਜੀ ਕਰਦਾ ਹੁਣ ਇੱਕ ਵਾਰੀ ਕਰ ਦਗੇ ਲੋਟ, ਵਧਾ ਦਾ ਉਹਨੂੰ ਜੀ ਕਰਦਾ ਮੈਂ।
ਉਹ ਯਾਰ ਐ ਨਹੀਂ ਹੁੰਦਾ, ਮੈਂ ਤੈਨੂੰ ਬਾਹਰ ਆਹੀ ਗੱਲ ਤੇਰੇ ਖਾਨੇ 'ਚ ਪਾ ਕੇ ਨਾ, ਐ ਨਹੀਂ ਹੁੰਦੇ ਹੁੰਦੇ ਕੰਮ। ਐ ਨੂੰ ਘਰੇ ਬਿਠਾ ਲੇਗਾ ਦੱਸ ਮੈਨੂੰ ਸਾਰੀ ਉਮਰ? ਹੈਂ?
ਫਿਰ ਲੋਟ ਹੀ ਨਹੀਂ ਆਉਂਦਾ, ਹੋਰ ਕਿਵੇਂ ਕਰ ਗਏ ਉਹਦਾ।
ਕੋਈ ਨੀ ਪੁੱਤ, ਹੌਲੀ ਹੌਲੀ ਲੋਟ ਆ ਜਾਊਗਾ। ਹੁਣ ਆਪਾਂ ਇਹਨੂੰ ਵੀ ਨੀ ਘਰੇ ਬਹਾ ਸਕਦੇ ਗੇ, ਇਹ ਵੀ ਆਪਾਂ ਵਸਾਉਣੀ ਹੈਗੀ ਉੱਥੇ ਹੈ। ਐ ਤਾਂ ਆਪਾਂ ਕਿੱਦੇ ਨੇ ਫਿਰ ਵਧਾ ਦਿੰਦੇ ਉਹਨੂੰ।
ਮੇਰੀ ਮੇਰੀ ਸੁਣ ਗੱਲ, ਆਪਾਂ ਹੁਣ ਨਾ ਕੋਈ ਇਹੋ ਜਿਹਾ ਕਦਮ ਨਹੀਂ ਚੱਕਣਾ ਜਿਹੜਾ ਉਹ ਭੜਕੇ ਜਾਂ ਉਹਦੇ ਕੋਈ ਦਿਲ ਨੂੰ ਠੇਸ ਪਹੁੰਚੇ। ਆਪਾਂ ਇੱਕ ਵਾਰੀ ਸਰਪੰਚਾਂ ਨਾਲ ਗੱਲ ਕਰ ਲਈ, ਠੀਕ ਹੈ? ਹੁਣ ਇਹ ਤੋਂ ਬਾਅਦ ਆਪਾਂ ਕੋਈ ਥਾਣੇ ਕਚਹਿਰੀ ਜਾਂ ਕੋਈ ਹੋਰ ਇਹੋ ਜਿਹਾ ਕੰਮ ਨਹੀਂ ਕਰਨਾ, ਠੀਕ? ਉਹਨੂੰ ਚੱਲਣ ਤੋਂ ਜਿਵੇਂ ਚੱਲਦਾ ਆਪਦੇ ਮਤੇ ਨਾਲ ਚੱਲਣ ਦੇ ਉਹਨੂੰ ਇੱਕ ਵਾਰੀ, ਫਿਰ ਦੇਖਦੇ ਆਪਾਂ।
ਚੱਲਦਾ ਗਾ। ਹੁਣ ਆਪਾਂ ਨਾ ਨਾ ਤਾਂ ਲਾਓ ਫੋਨ ਤੇ ਨਾ ਆਪਾਂ ਉਹਨੂੰ ਬਾਹਲਾ ਕਾਓ, ਆਪਾਂ ਕਿਹੜਾ ਬੈਠੋ ਹੁਣ ਦੇਖੋ।
ਆਹੋ, ਬਾਕੀ ਭੂਆ ਹੈਗੀ ਆ, ਆਪੇ ਦੇਖ ਲੂ ਜਿਵੇਂ ਵੀ ਗੱਲ ਹੁੰਦੀ ਹੈ।
ਹਾਂ, ਉਹ ਹੁਣ ਉੱਥੇ ਦੇਖ।
ਤੂੰ ਮਾੜਾ ਜਿਹਾ ਸ਼ਾਂਤੀ ਨਾਲ।
ਭੂਆ ਦੀ ਕਿਹੜਾ ਮੰਨ ਲਈ ਉਹਨੇ, ਭੂਆ ਨੂੰ ਤਾਂ ਅੱਗੇ ਕਹਿੰਦਾ ਜੀ ਤਿੰਨ ਲੱਖ ਰੁਪਏ ਦਵਾ ਦੇ।
ਚੱਲ ਕੋ
ਗੱਡੀ ਦਾ।
ਉਹ ਮੰਨਦਾ ਤਾਂ ਕਿਸੇ ਦੀ ਵੀ ਨਹੀਂ, ਇਸ ਗੱਲ ਦਾ ਤਾਂ ਆਪਾਂ ਨੂੰ ਸਾਰਿਆਂ ਨੂੰ ਪਤਾ, ਮੰਨਦਾ ਕਿਹਦੀ ਆ ਉਹ।
ਚੱਲ ਕੋਈ ਨੀ ਪੁੱਤ, ਭੂਆ ਦੀ ਵੀ ਮੰਨੂਗਾ, ਸਾਰਾ ਕੁਝ ਹੋ ਜਾਊਗਾ, ਹੋਊਗਾ ਸਹਿਜ ਮਤੇ ਨਾ। ਹੁਣ ਜਿਵੇਂ ਆਪਾਂ ਕਾਲ ਕਰਦੇ, ਤੂੰ ਕਾਲ ਕਰਦਾ, ਐਵੇਂ ਤਾਂ ਨਹੀਂ ਹੁੰਦਾ। ਹੁਣ ਕੋਈ ਨਹੀਂ ਹੋਇਆ, ਆਪਣੇ ਕੋਲੇ ਬੈਠੀ ਹੈ, ਕਿਹੜੇ ਉੱਪਰੇ ਥਾਂ ਬੈਠੀ ਹੈਗੀ। ਚੱਲ ਕੋਈ ਨਹੀਂ, ਵੇਖਦੇ ਹਾਂ ਆਪਾਂ।
ਲੈ ਬੇਬੇ, ਗੱਲ ਤਾਂ ਕਰਨੀ ਪਊਗੀ, ਐ ਹੱਥ ਤੇ ਹੱਥ ਧਰ ਕੇ ਥੋੜੀ ਬੈਠੇ ਜਾਣਾ।
ਹੁਣ ਆਏ ਤਾਂ ਹੁਣ ਗੱਲ ਕਰੀ ਜਾਂਦੇ ਆ ਪੁੱਤ, ਫਿਰ ਹੁਣ ਜਦੋਂ ਕਿਸੇ ਹਿਸਾਬ 'ਚ ਹੀ ਨਹੀਂ ਆਇਆ ਤਾਂ ਉਦੋਂ ਲੈ ਸੱਦਿਆ ਸੀਗਾ ਤੇ ਉੱਡ ਗਿਆ ਆਪਣੇ ਨਾਲ ਮੂੰਹ ਮੋਟਾ ਕਰਕੇ, ਆਕੇ ਬਹਾ ਲਓ ਆਪਦੀ ਨੂੰ। ਫਿਰ ਭਾਈ ਤੂੰ ਤਾਂ ਉਹੀ ਗੱਲ ਕੱਢਤੀ ਕੁੱਟ ਮਾਰ ਕੇ, ਮੈਥੋਂ ਤਾਂ ਨਹੀਂ ਕੱਢੀ ਜਾਂਦੀ, ਮੇਰੇ ਤਾਂ ਧੀ ਆ ਤੂੰ।
ਸਰਪੰਚ ਦੀ ਕਿਹੜਾ ਉਹਨੇ ਕੋਈ ਸੰਗ ਮੰਨੀ ਆ? ਸੰਗ ਸ਼ਰਮ ਹੈ ਨਹੀਂ ਕਾਸੀ ਦੀ।
ਉਹਦੀ ਵੀ ਨਹੀਂ ਮੰਨੀ ਸ਼ਰਮ।
ਉਹ ਚਲੋ ਫਿਰ ਹੁਣ ਆਪਾਂ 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 ਹੋਰ ਵਧਾ ਲਾਂਗੇ ਇਸ ਗੱਲ ਨੂੰ, ਠੀਕ ਆ, ਉਹਨੇ ਹੋਰ ਵਧਾ ਲੈਣੀ ਹੈ ਇਸ ਗੱਲ ਨੂੰ, ਬਸ ਫਿਰ ਗੱਲ ਵਧੀ ਜਾਊਗੀ, ਹੱਲ ਕੋਈ ਹੋਣਾ ਨਹੀਂ।
ਹੱਲ ਤਾਂ ਕੀ ਹੋਣਾਗਾ।
ਕਿੰਨਾ ਕੁ ਚਿਰ ਆਖਰ ਨੂੰ ਸ਼ਰਮ ਤਾਂ ਮੰਨੂਗਾ ਯਾਰ, ਉਹਦਾ ਟੱਬਰ ਹੈ, ਉਹਦਾ ਪਰਿਵਾਰ ਹੈ, ਉਹਨੂੰ ਨਹੀਂ ਪਤਾ ਇਸ ਗੱਲ ਦੀ ਫਿਕਰ ਨਹੀਂ ਵੀ ਮੈਂ ਵੀ ਆਪਦਾ ਘਰ ਵਸਾਉਣਾ ਗਾ।
ਨਾ ਵੀਰੇ, ਉਹਨੇ ਤਾਂ ਟੱਬਰ ਆਪਦਾ ਮੰਨਿਆ ਹੀ ਨਹੀਂ ਮੈਨੂੰ।
ਉਹ ਤਾਂ ਗੱਡੀ ਲੈ ਕੇ ਸਫ਼ਰ ਕਰੂਗਾ।
ਉਹੀ ਗੱਲ ਆ, ਗੱਡੀ ਲੈ ਕੇ ਵੀ ਨਹੀਂ ਸਬਰ ਹੋਣਾਗਾ ਮੈਨੂੰ ਤਾਂ ਲੱਗਦਾ, ਜਿਵੇਂ ਦੇ ਉਹਦੇ ਲੱਛਣ ਆ, ਮੈਨੂੰ ਤਾਂ ਲੱਗਦਾ ਭਾਵੇਂ ਗੱਡੀ ਲੈ ਜਹਾਜ਼ ਦੇ ਦਈਏ, ਉਹਦਾ ਤਾਂ ਉਹੀ ਰਹੂਗਾ।
ਨਹੀਂ ਕੋਈ ਨਹੀਂ, ਕੋਈ ਨਹੀਂ ਪੁੱਤ, ਸਮਝ ਜੂਗਾ।
ਨਹੀਂ ਭਾਈ ਕੀ ਹੁਣ ਸਬਰ ਤਾਂ ਕਰਨਾ ਹੀ ਪੈਣਾ ਥੋੜੀ ਦੇਰ ਦਾ ਫਿਰ।
ਹਾਂ ਤਾਂ ਹੀ ਤਾਂ ਕਹਿੰਦੇ ਸਮਝ ਜੂਗਾ।
ਤੇ ਹੁਣ ਜੇ ਆਪਾਂ ਵੀ ਉਸ ਗੱਲ ਨੂੰ ਵਧਾਈ ਚੱਲਾਂਗੇ, ਗੱਲ ਵਧੀ ਚੱਲੂਗੀ, ਤੈਨੂੰ ਘਰੇ ਨਹੀਂ ਬਿਠਾ ਸਕਦੇ, ਲੋਕਾਂ ਦੇ ਮੂੰਹ ਫੜੇ ਜਾਣਗੇ ਮੁੜ ਕੇ, ਮੈਨੂੰ ਇਹ ਦੱਸ ਦੇ ਹੈਂ।
ਹੁਣ ਲੋਕਾਂ ਦੀਆਂ ਪੁੱਤ ਗੱਲਾਂ ਵੀ ਨਹੀਂ ਸੁਣੀਆਂ ਜਾਂਦੀਆਂ, ਲੋਕ ਕੀ ਕੀ ਬੋਲਦੇ ਹੈਗੇ, ਹਰ ਕੇ ਸਿਰ ਨੀਵਾਂ ਕਰਕੇ ਘਰੇ ਵੜ ਜਾਂਦੇ ਹੈਗੇ। ਕੀ ਕਰਗੇ ਫਿਰ ਹੁਣ, ਸਾਰੀਆਂ ਸੁਣ ਲਈਆਂ ਪੈਣਗੀਆਂ ਜਦੋਂ ਆਪਣੇ ਘਰੇ ਜਵਾਕੜੀ ਬੈਠੀ ਹੈ।
ਬੇਬੇ ਤੇਰੀ ਲਿਹਾਜ਼ ਕਰਕੇ ਚੰਬਲਿਆ, ਤੂੰ ਲਿਹਾਜ਼ ਕਰੀ ਗਈ, ਦੇਈ ਗਈ, ਦੇਈ ਗਈ, ਹੁਣ ਮੂੰਹ ਪੈ ਗਿਆ ਉਹਨੂੰ।
ਮੂੰਹ ਤਾਂ ਪਾਏਗਾ, ਚੱਲ ਕੋਈ ਨਹੀਂ, ਵੇਖਦੇ ਹਾਂ ਫਿਰ ਆਪਾਂ ਵੀ ਕੀ ਬਣਦਾ।
ਉਹ ਇਹ ਕਿਹੜਾ ਉਹ ਵੀ ਉਹਦੇ ਮੂੰਹ ਨਹੀਂ ਦਿੰਦੀ ਸੀ, ਇਹ ਆਪਦੀ ਧੀ ਦੇ ਮੂੰਹ ਨੂੰ ਵੀ ਦਿੰਦੀ ਤਾਂ ਸੀ।
ਉਹੀ ਤਾਂ ਗੱਲ ਆ।
ਉਹ ਇੰਨਾ ਥੋੜੀ ਹੁੰਦਾ ਫਿਰ, ਕੋਈ ਹਿਸਾਬ ਸਿਰ ਦਾ ਹੁੰਦਾ।
ਹੁਣ ਆਪਾਂ ਤਾਂ ਆਪਣੀ ਧੀ ਮਾਰੇ ਕਰਦੇ ਸੀ, ਚੱਲ ਵੀ ਉਹੀ ਗੱਲ ਆਪਦੀ ਜਵਾਕੜੀ ਵਰਤੂਗੀ, ਕਿਹੜਾ ਕੱਲਾ ਉਹ ਵਰਤੂਗਾ। ਹੁਣ ਐ ਕੀ ਪਤਾ ਸੀ ਫਿਰ ਹੁਣ ਉਹ ਗਾਂ ਵੱਧ ਜੂਗਾ।
ਚੱਲ ਹੁਣ ਤੂੰ ਸਾਰੀ ਗੱਲ ਧਿਆਨ ਨਾਲ ਸੁਣ ਮੇਰੀ, ਆਪਾਂ ਕੋਈ ਗੱਲ ਨਹੀਂ ਬਣਾਉਂਦੇ, ਠੀਕ ਹੈ? ਥੋੜਾ ਜਿਹਾ ਆਪਾਂ ਉਹਦੀ ਵੇਟ ਕਰਦੇ ਹਾਂ, ਦੇਖਦੇ ਹਾਂ ਕੀ ਬੋਲਦਾ ਕੀ ਕਰਦਾ।
ਮੈਂ ਤਾਂ ਕਹਿੰਦੀ ਆ ਵੀਰੇ, ਤੁਸੀਂ ਮੈਨੂੰ ਉੱਥੇ ਹੀ ਛੱਡ ਆਓ, ਇੱਥੇ ਐਵੇਂ ਬੇਬੇ ਵਰਗਿਆਂ ਨੂੰ ਗੱਲਾਂ ਸੁਣਨੀਆਂ ਪੈਂਦੀਆਂ ਲੋਕਾਂ ਦੀਆਂ। ਤੈਨੂੰ ਪਤਾ ਆ ਚਾਚੀਆਂ ਤਾਈਆਂ ਤਾਂ ਉਹੀ ਨਹੀਂ ਮਾਣ ਹੁੰਦੀਆਂ ਗੀਆਂ, ਹੁਣ ਸੌ ਸੌ ਗੱਲਾਂ ਕਰਦੀਆਂ ਹੈਗੀਆਂ, ਇਹ
ਉਹ
ਕੋਈ ਨੀ ਪੁੱਤ, ਕਰੀ ਜਾਂਦੇ ਕਰੀ ਜਾਂਦੇ, ਕੋਈ ਨੀ।
ਰੋਜ਼ ਹੀ ਆ ਕੇ ਬਹਿ ਜਾਂਦੀ ਹੈਗੀ ਹੈ।
ਤੂੰ ਕ-
ਭੈਣੇ ਐ ਤੂੰ ਘਰੋਂ ਕੱਢੀ ਵੀ ਨਹੀਂ, ਮੇਰੀ ਸੁਣ ਗੱਲ, ਇੰਨਾ ਵੀ ਕੋਈ ਚੱਕਰ ਨਹੀਂ, ਚਾਚੀਆਂ ਤਾਈਆਂ ਬੋਲਦੀਆਂ ਤਾਂ ਬੋਲੀ ਜਾਣ, ਪਰ ਐ ਵੀ ਕੋਈ ਢੰਗ ਸਿਰ ਦੀ ਗੱਲ ਕਰਾਂਗੇ ਫੇਰ ਤੈਨੂੰ ਤੋਰਾਂਗੇ, ਠੀਕ ਹੈ ਨਾ? ਹੁਣ
ਹੋਰ ਐਂ ਕਿਵੇਂ ਛੱਡੇ ਕਿ ਉੱਥੇ ਵੱਧ ਸੱਟ ਬੇਟ ਮਾਰ ਗਿਆ ਤੇਰੇ ਫੇਰ।
ਫਿਰ ਆਖੂਗਾ ਮੈਂ ਕਿਹੜਾ ਤੈਨੂੰ ਉਹਦੇ ਲਿਆਇਆ ਸੀਗਾ, ਤੈਨੂੰ ਆਪ ਛੱਡ ਕੇ ਗਏ ਹੈਗੇ, ਫਿਰ
ਚਲੋ
ਹਾਂ,
ਕਿਹੜਾ ਤੈਨੂੰ ਉਹਨੇ ਰਹਿਣ ਦੇਣਾ ਉੱਥੇ।
ਕੋਈ ਨਹੀਂ ਵੀਰੇ,
ਹੋਰ ਸਿਰੇ ਹੋ ਜਾਊਗਾ ਤਾਂ ਫਿਰ।
ਹਾਂ ਸਿਰੇ ਹੋ ਜਾਊਗਾ ਜੇ ਆਪ ਛੱਡਿਆਂ ਦੀ।
ਫਿਰ ਉਹ ਕੋਈ ਤਾਂ ਹੱਲ ਕਰਨਾ ਪੈਣਾ ਹੈ।
ਦੇਖੀ ਜਾਊ ਜਿਹੜੀ ਬਣੂਗੀ ਮੇਰੇ ਨਾਲ।
ਹੂੰ।
ਲਾਇਆ ਕਿ ਦੇਖੀ ਜਾਊਗੀ ਮੇਰੇ ਨਾਲ ਜਿਹੜੀ ਬਣੀ, ਜੇ ਤੈਨੂੰ ਮਾਰਤਾ ਫੇਰ ਅਸੀਂ ਮਗਰੋਂ ਕੀ ਕਰ ਲਾਂਗੇ?
ਚੰਗਾ ਸਗੋਂ ਦੀ ਖਹਿੜਾ ਛੁੱਟੂਗਾ ਮੇਰਾ।
ਖਹਿੜਾ ਛੁੱਟੂਗਾ ਤੇ ਜਵਾਕਾਂ ਦਾ ਕੀ ਬਣੂਗਾ?
ਕੀ ਜਵਾਕਾਂ ਦਾ
ਤੇਰੀ ਇਕੱਲੀ ਦੀ ਜਾਨ ਨਾਲ ਨੀ ਭਾਈ ਖਹਿੜਾ ਛੁੱਟਦਾ, ਮਗਰ ਤੇਰੇ ਜਵਾਕ ਵੀ ਹੈ, ਠੀਕ ਹੈ ਨਾ?
ਹਾਂ।
ਚੱਲ ਕੋਈ ਨਹੀਂ, ਹੁਣ ਥੋੜਾ ਬਹੁਤਾ ਆਪਾਂ ਨੀਵੇਂ ਹੋ ਜਾਂਦੇ, ਫਿਰ ਹੋਰ ਕੀ ਹੈ।
ਨੀਵੇਂ ਹੀ ਹੈਗੇ ਜਿਹੜੇ ਬੈਠੇ ਆ ਹੁਣ, ਫਿਰ ਨੀਵੇਂ ਹੋ ਕੇ ਡੰਗ ਲਹੂਗਾ।
ਹਨਾ,
ਹੋਰ ਕਿੰਨੇ ਕਿੰਨੇ ਨੀਵੇਂ ਹੋ ਜਗੇ, ਨੀਵੇਂ ਹੋ ਕੇ ਚੱਲੀ ਜਾਂਦੇ, ਇੰਨਾ ਟਾਈਮ ਹੋ ਗਿਆ।
ਤਾਂ ਹੀ ਤਾਂ ਕਹਿੰਦੇ ਸੱਤ ਸਾਲ ਹੋ ਗਏ ਨੀਵੇਂ ਬਥੇਰੇ ਹੋਈ ਜਾਂਦੇ ਆ।
ਫਿਰ ਹੋਣਾ ਪੈਂਦਾ ਹੈ।
ਉਹ ਬਈ ਜੇ ਉਹਦੀਆਂ ਸੁਣੀ ਜਾਂਦੇ ਸੀ ਤਾਂ ਹੀ ਤਾਂ ਆਹ ਦਿਨ ਦੇਖਣੇ ਪੈ ਗਏ। ਜਿਹੜਾ ਕੁਝ ਕਹਿੰਦੇ ਸੀ ਉਹ ਭੇਜ ਦੇ ਦਿੰਦੇ ਸੀ ਉਹਨੂੰ, ਜਦੋਂ ਕਹਿੰਦਾ ਸੀ ਉਦੋਂ ਦੇ ਦਿੰਦੇ ਸੀ।
ਅਸੀਂ ਤਾਂ ਪੁੱਤ ਉਹਦੀ
ਫਿਰ ਕੋਈ ਹੋਰ ਹੱਲ ਹੈਗਾ ਦੱਸ?
ਉਹਦੀ ਗੱਲ ਵੀ ਨਹੀਂ ਮੋੜੀ ਕਦੇ।
ਅਸੀਂ ਤਾਂ ਉਹਦੀ ਮਾਂ ਦੇ ਮੂੰਹ ਨੂੰ ਨਹੀਂ ਸੀ ਉਦੋਂ ਬੋਲਦੇ, ਉਦੋਂ ਇਕੱਠ ਸੀਗਾ, ਮੇਰੀ ਧੀ ਤੋਂ ਧੰਦਾ ਕਰਾ ਕਰਾ ਕਮਲੀ ਕਰਦੀ, ਦਿਮਾਗ ਤੇ ਲੋਡ ਬਣਾਤਾ ਇਹਦੇ। ਇਕੱਠ ਪਤਾ ਉਹਨਾਂ ਦੇ ਕਿੰਨਾ ਸੀ?
ਸਮਝਦਾ ਬੇਬੇ,
ਨੌ ਬੰਦੇ ਬੁੜੀਆਂ ਸੀਗੇ ਉਹ, ਪਰਿਵਾਰ ਦੇ ਵਿੱਚ ਇਕੱਠ ਸੀਗਾ ਜਦੋਂ ਇਹਨਾਂ ਦਾ।
ਮੈਂ ਸਮਝਦਾ ਇਸ ਗੱਲ ਨੂੰ, ਪਰ ਫਿਰ ਹੁਣ
ਹਾਂ, ਕਿਤੇ ਇਹਨੇ ਕੰਮ ਤੋਂ ਕਹਾਇਆ ਨਹੀਂ ਸੀਗਾ।
ਫਿਰ ਹੁਣ ਕਰ ਵੀ ਕੀ ਸਕਦੇ ਦੱਸ ਮੈਨੂੰ, ਕੋਈ ਹੱਲ ਹੈਗਾ ਆਪਣੇ ਕੋਲ ਹੋਰ?
ਦੇਸਾਂ ਦੇ ਘਰੇ ਉਹਨਾਂ ਦਾ ਧੰਦਾ ਕਰਿਆਗਾ, ਭੋਰਾ ਕਦਰ ਨਹੀਂ ਪਾਈ ਉਹਨੇ ਮੇਰੀ ਧੀ ਦੀ।
ਕਦਰਾਂ ਤਾਂ ਅੱਜ ਕੱਲ੍ਹ ਇਹੋ ਜਿਹੀਆਂ ਪੈਂਦੀਆਂ ਬੇਬੇ, ਜਿੰਨਾ ਮਰਜ਼ੀ ਕੋਈ ਕਿਸ ਦਾ ਕਰ ਲੇ।
ਤਾਂ ਹੀ ਤਾਂ ਕਹਿੰਦੇ ਹੈਗੇ।
ਐਂ ਛੱਡਣ ਦਾ ਕੋਈ ਫਾਇਦਾ ਨਹੀਂ ਬੇਬੇ, ਐਂ ਜੇ ਛੱਡਿਆ ਕਿ ਰਾਤ ਨੂੰ ਕੋਈ ਉਹਨੇ ਖਾ ਪੀ ਕੇ ਕੋਈ ਸੱਟ ਪੇਟ ਮਾਰਤੀ ਇਹਦੇ ਜ਼ਿਆਦੇ, ਫੇਰ
ਨਾ ਨਾ ਭਾਈ, ਆਏ ਨੀ ਮੈਂ ਛੱਡ ਕੇ ਆਉਂਦੀ ਗੀ, ਛੱਡ ਕੇ ਤਾਂ ਆਪਾਂ ਕੋਈ ਗੱਲ ਨਹੀਂ ਆਵਾਂਗੇ।
ਕੌਣ ਛਡਾਊ ਉੱਥੇ ਮੌਕੇ ਤੇ? ਨਾ ਕੋਈ ਆਂਢ ਨਾ ਗਵਾਂਢ ਕੋਈ ਢੰਗ ਦਾ ਉੱਥੇ।
ਚੱਲ ਫਿਰ ਕੋਈ ਨਹੀਂ, ਆਪਾਂ ਭੂਆ ਨਾਲ ਇੱਕ ਵਾਰੀ ਫੇਰ ਗੱਲ ਕਰ ਲਾਂਗੇ, ਹਨਾ?
ਤਾਂ ਹੀ ਤਾਂ ਕਹਿੰਦੇ ਆਏ ਨੀ ਆਪਾਂ ਛੱਡ ਕੇ ਆਉਂਦੇਗੇ। ਆਏ ਏਕੜ
ਭੂਆ ਨੇ ਕੀ ਗੱਲ ਕਰਨੀ ਹੈ, ਭੂਆ ਤਾਂ ਪਿੰਡ ਵਗ ਗਈ ਹੁਣ।
ਨਹੀਂ ਪੁੱਤ,
ਉਹ ਭਾਈ ਭੂਆ ਦਾ ਕਿਹੜਾ ਸਰਦਾ ਘਰੇ, ਉਹਦੇ ਵੀ ਜਵਾਕ ਚੱਲੇ, ਉਹਦਾ ਵੀ ਪਰਿਵਾਰ ਆ, ਉਹਨੇ ਵੀ ਦੇਖਣਾ ਆਪਦਾ, ਹੁਣ ਉਹ ਇੱਥੇ ਤਾਂ ਨਹੀਂ ਬੈਠ ਸਕਦੀ ਵਿਚਾਰੀ।
ਨਹੀਂ ਪੁੱਤ, ਜਾਊਗੀ ਉਹ, ਉਹਦੀ ਮੂੰਹ ਦੀ ਗੱਲ ਲਿਆਊਗੀ ਆਪਾਂ ਨੂੰ, ਨਾ ਇੱਥੇ ਆਊਗੀ ਆਪਾਂ ਨੂੰ ਫੋਨ 'ਚ ਤਾਂ ਕੁਛ ਦੱਸੂਗੀ ਕਿਹੜਾ ਉਹ ਕੱਲੀ ਆ, ਉਹਨੂੰ ਸੁੰਘਣ ਦੇ ਮੂੰਹ ਉਹਦਾ।
ਤੂੰ ਐਂ ਕਰ, ਇੱਕ ਵਾਰੀ ਭੂਆ ਨੂੰ ਫੋਨ ਲਾਈ ਆਪਣੇ, ਠੀਕ ਹੈ?
ਕੋਈ ਨੀ, ਉਹਨੂੰ ਫੋਨ ਲਾ ਲਾਂਗੇ ਅਸੀਂ।
ਪੁੱਛੀ ਉਹ ਕੀ ਕਹਿੰਦੀ ਆ, ਜਾਂ ਉਹਨੇ ਕੋਈ ਗੱਲ ਉਹਦੇ ਨਾਲ ਕੀਤੀ ਵੀ ਹੈ, ਜਾਂ ਉਹਦਾ ਉਹਨੇ ਫੋਨ ਚੱਕਿਆ, ਜਾਂ ਉਹਦੇ ਨਾਲ ਕੋਈ ਗੱਲਬਾਤ ਹੋਈ ਹੋਈ, ਕੋਈ ਤਾਂ ਰਾਹ ਪਾਊਗੀ ਆਪਾਂ ਨੂੰ।
ਉਹਨੂੰ ਵੀ ਨੀ ਰਾਹ ਦਿੰਦਾ ਪੁੱਤ ਉਹ।
ਭੂਆ ਨੂੰ ਤਾਂ ਅੱਗੇ ਪਹਿਲਾਂ ਕਹਿਤਾ ਸਾਢੇ ਤਿੰਨ ਲੱਖ ਰੁਪਈਆ ਦਵਾ ਦੇ, ਕਹਿੰਦਾ ਗੱਡੀ ਦਾ ਭਰਨਾ।
ਹਾਂ, ਤਾਂ ਹੀ ਤਾਂ ਕਹਿੰਦੇ ਉਹਨੂੰ ਵੀ ਨੀ ਰਾਹ ਦਿੰਦਾਗਾ ਉਹ, ਰਾਹ ਦੇਣ ਵਾਲਾ ਬੰਦਾ ਗਾ ਉਹ।
ਹੂੰ
ਸਾਢੇ ਤਿੰਨ ਲੱਖ ਫਿਰ ਰੱਖਿਆ ਤਾਂ ਪਿਆ ਨਹੀਂ ਆਪਣੇ ਕੋਲ ਵੀ ਆਪਾਂ ਦੇ ਦਈਏ।
ਉਹੀ ਤਾਂ ਗੱਲ ਹੈਗੀ।
ਚਲੋ ਕੋਈ ਹੱਲ ਤਾਂ ਫਿਰ ਕਰਨੇ ਪੈਣਾ ਬੇਬੇ, ਐਂ ਤਾਂ ਸਰਨਾ ਵੀ ਨੀ ਨਾ, ਨਾ ਹੀ ਇਹਨੂੰ ਘਰੇ ਬਿਠਾ ਸਕਦੇ ਹਾਂ, ਨਾ ਹੀ ਉੱਥੇ ਇਹਨੂੰ ਛੱਡ ਸਕਦੇ ਹਾਂ।
ਕੋਈ ਨੀ ਪੁੱਤ, ਹੁਣ ਆਪਾਂ ਨਾ ਕੋਈ ਦੋ ਮਹੀਨੇ ਤਿੰਨ ਮਹੀਨੇ ਆਪਾਂ ਟਿਕੋ, ਉਹਨੂੰ ਆਪਾਂ ਕੋਈ ਫੋਨ ਨਾ ਕਰੋ, ਆਪਾਂ ਉਹਦੀ ਗੱਲ ਨਾ ਸੁਣੋ, ਆਪੇ ਪੋਲਾ ਹੋ ਜਾਊਗਾ ਉਹ।
ਬਸ ਹਾਂ, ਉਹਨੂੰ ਐਂ ਜਿਹਾ ਲੱਗੇ ਵੀ ਹਾਂ ਆਪੇ ਬੋਲਾ ਹੋ ਜਾਊਗਾ ਉਹਨੂੰ ਕੋਈ।
ਜਦੋਂ ਜਵਾਕ ਸਾਹਮਣੇ ਪਏ ਕਰਕੇ ਉਹਨਾਂ ਨੂੰ ਦੇਣਾ ਪਿਆ।
ਬੇਬੇ, ਦੋ ਤਿੰਨ ਮਹੀਨੇ
ਉਹ ਨਹੀਂ ਨਹੀਂ ਭਾਈ,
ਹੱਦ ਕਰੀ ਜਾਂਦੇ ਹੋ।
ਕੋਈ ਨੀ ਪਤਾ, ਉਹ ਗੱਲ ਦੀ ਗੱਲ ਕਰਨ ਦੀ ਆ ਪੁੱਤ।
ਬੇਬੇ ਦੇ ਕਹਿਣ ਦਾ ਮਤਲਬ ਉਹ ਨਹੀਂ। ਔਰ ਇਹ ਦੋ ਤਿੰਨ ਮਹੀਨੇ ਤੈਨੂੰ ਕਿਵੇਂ ਰੱਖਾਂਗੇ ਅਸੀਂ?
ਹਾਂ, ਇੰਨਾ ਟਾਈਮ ਕਿੱਥੇ ਰੱਖਾਂਗੇ?
ਇੰਨਾ ਟਾਈਮ ਥੋੜੀ ਰੱਖ ਸਕਦੇ ਤੈਨੂੰ।
ਸਿਆਲ ਦਾ ਮਹੀਨਾ ਗਾ, ਜਵਾਕ ਔਖੇ ਹੁੰਦੇ ਹੋਣੇ ਆ।
ਹਾਂ
ਉਹੀ ਤਾਂ ਗੱਲ ਮੈਂ ਕਰਦੀ ਆ ਬੇਬੇ ਵੀ ਜਵਾਕਾਂ ਦੇ ਕਿਵੇਂ ਸਰੂਗਾ। ਮੈਂ ਤਾਂ ਇੱਥੇ ਆ ਕੇ ਬਹਿ ਗਈ ਤੇ ਉਹਨਾਂ ਦਾ ਕੌਣ ਹੈ? ਉਹ ਤਾਂ ਖਾ ਪੀ ਕੇ ਬਾਹਰ ਟੱਪ ਜਾਂਦਾ ਹੈਗਾ।
ਕੋਈ ਨਹੀਂ, ਹਫਤਾ ਦਸ ਦਿਨ ਮਾੜਾ ਜਿਹਾ ਸੇਕ ਤਾਂ ਲੱਗਣ ਦੇ, ਪਤਾ ਤਾਂ ਲੱਗੇ ਵੀ ਜਵਾਕ ਕਿਵੇਂ ਸਾਂਭਣੇ ਆ ਜਾਂ ਘਰ ਦੇ ਕੰਮ ਕਾਰ ਕਿਵੇਂ ਕਰਨੇ ਆ।
ਕੋਈ ਨੀ ਪਤਾ, ਇਹ ਤਾਂ ਉਹ ਕਰਨ ਦੀ ਗੱਲ ਆ ਗਈ, ਉਹ ਆਪਾਂ ਇੰਨੇ ਮਹੀਨੇ ਪਾਉਂਦੇ ਨਹੀਂਗੇ।
ਹੋਰ ਐਡੇ ਕਮਲੇ ਥੋੜੀ ਅਸੀਂ ਤੈਨੂੰ ਦੋ ਤਿੰਨ ਮਹੀਨੇ ਘਰੇ ਰੱਖਾਂਗੇ।
ਇੰਨੇ ਟਾਈਮ 'ਚ ਤਾਂ ਉਹਨੇ ਲੋਕਾਂ ਨੂੰ ਸਾਰਾ ਘਰ ਖਵਾ ਦੂਗਾ ਆਪਦਾ ਉਹ।
ਉਹੀ ਤਾਂ ਹੈ, ਘਰ ਖਵਾਉਣ ਵਾਲਾ ਨਹੀਂ,
ਓਏ ਜੇ ਖਵਾਉਣ ਵਾਲਾ ਹੁੰਦਾ ਨਾ ਤਾਂ ਆਪਣੇ ਤੋਂ ਨਹੀਂ ਮੰਗਦਾ।
ਖਵਾਉਣ ਵਾਲਾ ਨਹੀਂ, ਆਏ ਨਹੀਂ ਕਿਸੇ ਨੂੰ ਖਵਾਉਂਦਾ ਉਹ।
ਐਡਾ ਨਹੀਂ ਉਹ ਚੁੰਡੀ ਨਹੀਂ ਬਣਾਉਂਦਾ ਉਹ, ਤੂੰ ਖਵਾਉਣ ਵਾਲੀ ਦੀ ਗੱਲ ਕਰਦਾ।
ਆਏ ਤਾਂ ਸੂਮ ਆ ਉਹ, ਆਪਾਂ ਨੂੰ ਕਿਵੇਂ ਕਹੀ ਜਾਂਦਾ ਮੈਨੂੰ ਆਹ ਦੇ ਦਿਓ, ਮੈਨੂੰ ਆਹ ਦੇ ਦਿਓ।
ਹਾਂ
ਖਵਾਉਣ ਵਾਲਾ ਬੰਦਾ ਉਹ
ਹਾਂ।
ਆਪਣੇ ਤੇ ਭਾਲਦਾ।
ਵੀ ਕਿਸੇ ਨੂੰ ਖਵਾਊਗਾ?
ਦੇਖ ਲਓ ਵੀਰੇ, ਜਿਵੇਂ ਤੁਹਾਨੂੰ ਲੋਟ ਲੱਗਦਾ ਉਵੇਂ ਕਰ ਲਓ, ਪਰ ਦੇਖ ਬਾਹਲਾ ਟਾਈਮ ਨਾ ਪੈਣ ਦਿਓ।
ਨਹੀਂ ਕੋਈ ਨਹੀਂ, ਆਪਾਂ ਕਰਦੇ ਹਾਂ। ਚਲੋ ਬੇਬੇ, ਅਸੀਂ ਜਾਂਦੇ ਕੰਮ ਨੂੰ, ਠੀਕ ਹੈ?
ਨਾ ਕੋਈ ਨਹੀਂ ਪੁੱਤ,
ਤੇ ਬਾਕੀ ਕੋਈ ਚੱਕਰ ਨਹੀਂ।
ਚੱਲ ਕੋਈ ਨਹੀਂ, ਫਿਰ ਗੇੜਾ ਮਾਰੇ ਚੰਗਾ।
ਠੀਕ ਹੈ ਬੇਬੇ, ਠੀਕ ਹੈ,
ਆਹੋ
ਚੱਲ ਆ ਯਾਰ, ਆਪਾਂ ਕਰਦੇ ਆਂ ਗੱਲ ਕੋਈ।
ਚੱਲ।
ਲੈ ਵਿਚਾਰੇ ਹੁਣ ਇਹ ਵੀ ਕੀ ਕਰਨ, ਇਹ ਵੀ ਬਿੱਲ ਬਿੱਲ ਕਰੀ ਜਾਂਦੇ ਹੈਗੇ।
ਬੇਬੇ, ਇਹ ਤਾਂ ਹੁਣ ਉਹੀ ਗੱਲ, ਬੰਦਿਆਂ ਦੀਆਂ ਤਾਂ ਉਹ ਗੱਲਾਂ ਹੁੰਦੀਆਂ ਕਿ ਦੋ ਤਿੰਨ ਮਹੀਨੇ। ਤੂੰ ਤਾਂ ਸਿਆਣੀ ਐ ਮਾਂ।
ਨਹੀਂ ਪਤਾ ਇੰਨੇ ਮਹੀਨੇ ਨਹੀਂ ਆਪਾਂ ਗੱਲ ਕਰਦੇ ਗੇ, ਆਉਣ ਦੇ ਤੇਰੀ ਭੂਆ ਨੂੰ, ਆਪਾਂ ਨੂੰ ਉਹਨੂੰ ਗੱਲਬਾਤ ਸੁਣਨ ਦੇ, ਫੇਰ ਆਪਾਂ ਵੇਖਦੇ ਆਂ ਵੀ ਕੀ ਬਣਦਾ ਗਾ ਗੱਲ ਦਾ। ਹੁਣ ਐ ਤਾਂ ਆਖਣ ਨੂੰ ਤਾਂ ਆਪਾਂ ਐ ਕਹੀ ਜਾਂਦੇ ਵੀ ਸਾਲ ਭਰ ਦੇਖ ਲੈਨੇ ਆ, ਇੰਨਾ ਟਾਈਮ ਕਿੱਥੇ ਜਵਾਕ ਰੁਲਦੇ ਹੈਗੇ, ਸਿਆਲ ਦਾ ਮਹੀਨਾ ਗਾ। ਇੱਥੇ ਵੀ ਹੁਣ ਕਿਹਨੂੰ ਮੂੰਹ ਦਿਖਾ ਕੇ ਅਗਲਾ ਕਹੂਗਾ ਬੈਠੀ ਆਈ ਫੇਰ।
ਉਹੀ ਤਾਂ ਗੱਲ ਤੋਂ ਮੈਂ ਕਹਿੰਨੀ ਆ ਵੀ ਲੋਕ ਕੀ ਕਹਿਣਗੇ।
ਆਪ ਬਾਹਰ ਨਹੀਂ ਨਿਕਲ ਸਕਦੇਗੇ ਵੀ ਖਨੀ ਅਗਲੀਆਂ ਕੀ ਬੋਲਣਗੀਆਂ।
ਮੈਂ ਤਾਂ ਲੋਕਾਂ ਤੋਂ ਡਰਦੀ ਹੋਈ ਸਾਰੀ ਉਮਰ ਮੈਨੂੰ ਲੱਗਦਾ ਐਂ ਹੱਡ ਕਟਵਾਈ ਜਾਊਂਗੀ ਆਪਦੇ।
ਕਾਹਤੋਂ ਕਟਾਈ ਜਾਵੇਂਗੀ, ਤੇਰੇ ਕਿਹੜਾ ਕੋਈ ਹੈ ਹੀ ਨਹੀਂ ਗਾ ਮਗਰ ਮੂਹਰਾ।
ਮਗਰ ਮੂਹਰਾ ਤਾਂ ਹੈਗਾ, ਪਰ ਇਹ ਜਵਾਕ ਕੀ ਕਰੂਗਾ
ਕੋਈ ਨਹੀਂ,
ਜੇ ਮੇਰੇ ਸਿਰ ਤੇ ਪਿਓ ਹੈ ਨਹੀਂ? ਉਹਨੇ ਤਾਂ ਹੀ ਦੇਖ ਤਕਾਇਆ ਮੈਨੂੰ।
ਤੂੰ ਨਾ ਟੈਨਸ਼ਨ ਲੈ, ਸਾਰਾ ਕੁਝ ਹੋ ਜਾਊਗਾ। ਤੇਰੇ ਘਰੇ ਤੈਨੂੰ ਉੱਥੇ ਹੀ ਬਸਾਵਾਂਗੇ, ਉੱਥੇ ਹੀ ਤੂੰ ਰਹੇਂਗੀ। ਇਹ ਕੋਈ ਦਿਨਾਂ ਦਾ ਫਰਕ ਸਰਕ ਹੁੰਦਾਗਾ ਪੁੱਤ। ਜੀ
ਦਿਨਾਂ ਦਾ ਫਰਕ, ਮੇਰੀ ਕਿਸਮਤ 'ਚ ਹੀ ਫਰਕ ਹੈਗਾ।
ਉਹੀ ਤਾਂ ਗੱਲ ਆ, ਕਿਸਮਤ 'ਚ ਹੀ ਫਰਕ ਆ ਤੇਰੀ 'ਚ। ਉਹੀ ਗੱਲ ਖਨੀ ਜਦੋਂ
ਜਦੋਂ ਕਿਸਮਤ ਹੀ ਰੱਬ ਨੇ ਮਾੜੀ ਲਿਖਤੀ, ਫਿਰ ਦਿਨਾਂ ਦਾ ਫਰਕ ਕੀ ਕਹਾਂ ਮੈਂ। ਚਲ ਦੇਖ ਲਓ ਜਿਵੇਂ ਕਰਨਾ।
ਕੀ ਕਰਾਂ ਲੈ, ਜਵਾਕੜੀ ਬਿੱਲ ਬਿੱਲ ਕਰੀ ਜਾਂਦੀ ਹੈ। ਹੁਣ ਆਪ ਦਾ ਕੋਈ ਬੱਸ ਦਾ ਰੋਗ ਨਹੀਂਗਾ ਵੀ ਜਵਾਕੜੀ ਨੂੰ ਕੋਈ ਉਹ ਕਰਾਂ। ਆਪਦੀ ਕਰਮ ਮਾੜੇ ਆ, ਨਾਲੇ ਜਵਾਕੜੀ ਦੇ ਮਾੜੇ ਆ। ਜਿੱਦੇ ਇਹਨੂੰ ਜਨਮ ਦਿੱਤਾ ਸੀ ਮੈਂ ਹੀ ਪਿੱਠ ਕਰਕੇ ਪੈ ਗਈ ਚੰਦਰੀ ਕੰਨੀ।